ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ udaarivideshanu ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਦੇ ਹਾਂ australia ਦੇ ਵਿੱਚ ਨਵੇਂ ਰੂਲ ਚੇਂਜ ਹੋਏ ਆ, ਬਦਲਾਅ ਹੋਏ ਆ। ਸਟੂਡੈਂਟ ਬਹੁਤ ਹੀ ਡਰਿਆ ਹੋਇਆ ਹੈ ਕਿ ਕਿਹੜੇ-ਕਿਹੜੇ ਬਦਲਾਅ ਆ। ਇਹ ਸਟੂਡੈਂਟ ਵੀਜ਼ੇ ਦੇ ਵਿੱਚ ਘੱਟ ਅਸਰ ਪਾਉਣਗੇ, ਪਰ ਬਹੁਤ ਸਾਰੇ ਜਿਹੜੇ ਵਿਜ਼ਟਰ visa ਤੇ ਜਾਂਦੇ ਸੀਗੇ ਜਾਂ ਤੁਸੀਂ ਟੂਰਿਸਟ visa ਦੇ ਲਈ ਅਪਲਾਈ ਕਰਦੇ ਸੀ, ਉੱਥੇ ਜਾ ਕੇ ਐਕਸਟੈਂਡ ਕਰਾ ਲੈਣਾ ਜਾਂ ਚੇਂਜ ਕਰਾ ਲੈਣਾ, ਉਹਨਾਂ ਸਟੂਡੈਂਟ ਤੇ ਇਹ ਅਸਰ ਪਾ ਸਕਦੇ ਆ। ਹੋਰ ਇਸ ਦੇ ਵਿੱਚ ਕੀ ਕੀ ਖਾਸ ਹੈ, ਕਿਸ ਤਰ੍ਹਾਂ ਦੇ ਰੂਲ ਚੇਂਜ ਹੋਏ ਆ, ਕਿਹੜੀ ਕੈਟਾਗਰੀ ਦੇ ਅੰਡਰ ਹੋਏ ਆ ਔਰ ਨਾਲ ਦੀ ਨਾਲ canada ਔਰ ਯੂਕੇ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਚੱਲ ਰਿਹਾ, ਬਿਨਾਂ ਆਈਲੈਟਸ ਤੋਂ ਤੁਸੀਂ ਕਿਸ ਕੰਟਰੀ ਦੇ ਲਈ ਅਪਲਾਈ ਕਰ ਸਕਦੇ ਹੋ, ਇਹ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਸਕਰੀਨ ਤੇ ਨੰਬਰ ਵੀ ਫਲੈਸ਼ ਕਰ ਰਹੇ ਆ, ਤੁਸੀਂ ਕਾਲ ਕਰ ਸਕਦੇ ਹੋ, ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਤੇ ਸਾਡੇ ਅੱਜ ਦੇ ਜਿਹੜੇ ਮਹਿਮਾਨ ਨੇ, visa ਐਕਸਪਰਟ ਨੇ, ਕੀਰਤੀ ਜੈਨ ਜੀ, ਸਨ ਇਮੀਗ੍ਰੇਸ਼ਨ ਸੈਕਟਰ ਨੌ ਡੀ ਚੰਡੀਗੜ੍ਹ ਤੋਂ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, australia ਨੇ ਰੂਲ ਚੇਂਜ ਕੀਤੇ ਹੈ।
ਜੀ।
ਐਕਚੁਅਲ australia ਪਹਿਲਾਂ ਹੀ ਬਹੁਤ ਸਟ੍ਰਿਕਟ ਹੈ, ਵੀਜ਼ੇ ਬਹੁਤ ਘੱਟ ਆ ਰਹੇ ਹੈ, ਪਰ ਨਾਲ ਦੀ ਨਾਲ ਇਸ ਤਰ੍ਹਾਂ ਦੇ ਨਾਲ ਰੂਲ ਚੇਂਜ ਹੋਣੇ ਕੀ ਕਾਰਨ ਹੈ ਔਰ ਕੀ ਪਹਿਲਾਂ ਤਾਂ ਦੱਸ ਦਿਓ ਕੀ ਕੀ ਚੇਂਜਿੰਗ ਜਿਹੜੇ ਆ ਆਏ ਹੈ।
ਬਿਲਕੁਲ, ਸਿਰਫ ਇੱਕੋ ਰੂਲ ਦਾ ਜਿਹੜਾ ਚੇਂਜ ਹੋਇਆ ਕਿ ਜਿਹੜੇ ਸਟੂਡੈਂਟ ਇੱਥੋਂ ਤੋਂ ਵਿਜ਼ਟਰ visa ਜਾਂ ਕਿਸੇ ਵੀ visa ਤੋਂ ਜਾ ਰਹੇ ਸੀਗੇ, ਉਹ ਉੱਥੇ ਜਾ ਕੇ ਆਪਣਾ ਔਨਸ਼ੋਰ visa ਜਿਹੜੀ ਕੈਟਾਗਰੀ ਉਹ ਚੇਂਜ ਕਰਵਾ ਲੈਂਦੇ ਸੀ ਸੀਗੇ, ਭਾਵੇਂ ਉਹ ਸਟੱਡੀ visa ਦੇ ਵਿੱਚ ਹੋਣ ਜਾਂ ਵਰਕ visa ਦੇ ਵਿੱਚ ਹੋਣ। ਸੋ ਉਹ ਕੈਟਾਗਰੀ ਹੁਣ ਉਹ ਚੇਂਜ ਨਹੀਂ ਕਰਵਾ ਸਕਦੇ। ਬਟ ਜਦੋਂ ਵੀ ਕੋਈ ਰੂਲ ਚੇਂਜ ਹੁੰਦਾ ਹੈ, ਉਹਦਾ ਕਿਸੇ ਨਾ ਕਿਸੇ ਨੂੰ ਬੈਨੀਫਿਟ ਜ਼ਰੂਰ ਹੁੰਦਾ ਹੈ। ਸੋ ਜਦੋਂ ਤੋਂ ਆਪਣਾ ਇਹ ਰੂਲ ਚੇਂਜ ਹੋਇਆ, ਸਾਨੂੰ ਬਹੁਤ ਕੁਐਰੀਜ਼ ਆ ਰਹੀ ਹੈ ਕਿ ਹੁਣ ਸਾਡੀ ਫਾਈਲ ਦਾ ਕੀ ਬਣੂਗਾ, ਸਟੂਡੈਂਟ visa 'ਤੇ ਇਹਦਾ ਕੋਈ ਇੰਪੈਕਟ ਪਊਗਾ, ਨਹੀਂ ਪਊਗਾ। ਸੋ ਇਹ ਰੂਲ ਸਿਰਫ ਔਰ ਸਿਰਫ ਔਨਸ਼ੋਰ ਐਪਲੀਕੇਸ਼ਨਸ ਲਈ ਹੈਗਾ, ਉਹਨਾਂ ਦੇ ਵਿੱਚ ਹੀ ਬਦਲਾਵ ਆਇਆ ਹੈ। ਜਿਹੜੀ ਆਫਸ਼ੋਰ ਐਪਲੀਕੇਸ਼ਨਸ ਹੈ, ਉਹ ਹਜੇ ਵੀ ਸੇਮ ਫਲੋ ਨਾਲ ਹੀ ਚੱਲਣਗੀ ਤੇ ਇਨਫੈਕਟ ਆਫ ਆਫਸ਼ੋਰ ਜਿਹੜੀ ਸਟੂਡੈਂਟ ਦੀ ਫਾਈਲ ਲੱਗਣੀ ਹੈ ਜਾਂ ਵਿਜ਼ਟਰ ਦੀ ਫਾਈਲਸ ਲੱਗਣੀ ਹੈ, ਉਹਨਾਂ ਲਈ ਵਧੀਆ ਚੀਜ਼ ਹੈਗੀ ਹੈ। ਫੋਰ ਐਗਜ਼ਾਮਪਲ, ਕੋਈ ਵੀ ਸਟੂਡੈਂਟ ਇੱਥੋਂ ਵਿਜ਼ਟਰ ਲਈ ਜਾ ਰਿਹਾ ਸੀਗਾ, ਉੱਥੇ ਜਾ ਕੇ ਆਪਣਾ ਜਿਹੜਾ visa ਉਹ ਚੇਂਜ ਕਰਵਾ ਰਿਹਾ ਸੀਗਾ ਸਟੂਡੈਂਟ ਕੈਟਾਗਰੀ ਦੇ ਵਿੱਚ, ਸੋ ਜਿਹੜੀ ਟੋਟਲ ਸੀਟਸ ਉਹਨਾਂ ਨੇ ਕੱਢੀ ਸੀਗੀ ਇੰਡੀਅਨ ਸਟੂਡੈਂਟਸ ਲਈ ਜਾਂ ਕਿਸੇ ਹੋਰ ਫੋਰਨ ਨੈਸ਼ਨਲ ਸਟੂਡੈਂਟ ਲਈ, ਉਹ ਔਨਸ਼ੋਰ ਸਟੂਡੈਂਟ ਨੂੰ ਮਿਲ ਜਾਂਦੀ ਸੀਗੀ। ਬਟ ਹੁਣ ਜਦੋਂ ਉਹ ਔਨਸ਼ੋਰ ਸਟੂਡੈਂਟ ਦੀ ਉਹ ਸੀਟਸ ਨਹੀਂ ਦੇ ਰਹੇ ਹੈ, ਸੋ ਡੈਫੀਨੇਟਲੀ ਆਫਸ਼ੋਰ ਲਈ ਉਹ ਸੀਟ ਦਾ ਜਿਹੜਾ ਰੇਸ਼ੋ ਉਹ ਵੱਧ ਗਿਆ ਹੈਗਾ। ਸੋ it ਮੀਨ ਜਿਹੜੇ ਇੱਥੋਂ ਅਪਲਾਈ ਕਰ ਸਕਦੇ ਸੀਗੇ, ਜਿੱਥੇ ਦਸ ਅਪਲਾਈ ਕਰ ਸਕਦੇ ਸੀਗੇ, ਹੁਣ ਉਹ ਪੰਦਰਾਂ ਤੇ ਵੀਹ ਅਪਲਾਈ ਕਰ ਸਕਦੇ ਆ। ਸੋ ਆਫਸ਼ੋਰ ਸਟੂਡੈਂਟ ਨੂੰ ਇਹਦਾ ਬੈਨੀਫਿਟ ਹੀ ਹੈਗਾ। ਸਿਰਫ ਔਨਸ਼ੋਰ ਸਟੂਡੈਂਟ ਹੈ, ਉਹ ਆਪਣੀ visa ਕੈਟਾਗਰੀ ਜਿਹੜੀ ਚੇਂਜ ਨਹੀਂ ਕਰ ਸਕਦਾ। ਬਟ ਦੁਬਾਰਾ ਕਵਾਂਗੀ, ਜਦੋਂ ਵੀ ਕੋਈ ਰੂਲ 'ਚ ਬਦਲਾਵ ਆਉਂਦਾ ਹੈ, ਇੱਕ ਰਾਹ ਜੇ ਬੰਦ ਹੁੰਦਾ ਤਾਂ ਦੂਜਾ ਡੈਫੀਨੇਟਲੀ ਓਪਨ ਹੋ ਜਾਂਦਾ ਹੈ।
ਹੂੰ ਬਿਲਕੁਲ, ਜਿਹੜੇ ਵੀ ਸਟੂਡੈਂਟ visa ਤੇ ਜਾਣਾ ਚਾਹੁੰਦੇ ਆ, ਤੁਹਾਡੀ ਪ੍ਰੋਫਾਈਲ ਚੰਗੀ ਹੈ, ਤੁਹਾਡੇ ਕੋਲ ਫੰਡ ਹੈਗੇ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡਾ visa ਉਸੇ ਤਰੀਕੇ ਦੇ ਨਾਲ ਅਪਲਾਈ ਹੋਊਗਾ ਤੇ ਉਮੀਦ ਕਰਦੇ ਹਾਂ ਕਿ ਤੁਹਾਡਾ ਜਿਹੜਾ ਬਾਹਰ ਜਾਣ ਦਾ ਸੁਪਨਾ ਉਹ ਵੀ ਪੂਰਾ ਹੋਊਗਾ। ਉਸ ਦੇ ਲਈ ਸਹੀ ਕੰਸਲਟੈਂਟ, ਸਹੀ ਕਾਲਜ, ਸਹੀ ਯੂਨੀਵਰਸਿਟੀ, ਸਹੀ ਫੰਡਸ, ਜੈਨੂਅਨ ਡਾਕੂਮੈਂਟ, ਇਹ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਔਰ ਤੁਸੀਂ ਫੋਨ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਆ ਰਿਹਾ। ਕੀਰਤੀ ਜੈਨ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਅਪਾਇੰਟਮੈਂਟ ਲੈ ਕੇ ਇਹਨਾਂ ਨੂੰ ਮਿਲ ਸਕਦੇ ਹੋ, ਨਹੀਂ ਤਾਂ ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਜੇ ਬਹੁਤ ਦੂਰ ਬੈਠੇ ਹੋ, WhatsApp ਤੇ ਡਾਕੂਮੈਂਟ ਸੈਂਡ ਕਰਕੇ ਵੀ ਅਸੈਸਮੈਂਟ ਕਰਾ ਸਕਦੇ ਹੋ। ਵੀਡੀਓ ਕਾਲਿੰਗ ਰਾਹੀਂ ਤੁਸੀਂ ਜਿਹੜਾ ਕਾਲ ਕਰਕੇ ਕਾਉਂਸਲਿੰਗ ਲੈ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਤੁਹਾਡੀ ਪ੍ਰੋਫਾਈਲ ਕਿਸ ਕੰਟਰੀ ਦੇ ਲਈ ਐਲੀਜੀਬਲ ਹੈ। ਹਰੇਕ ਸਟੂਡੈਂਟ ਦੀ ਪ੍ਰੋਫਾਈਲ ਅਲੱਗ ਹੁੰਦੀ ਹੈ, ਤੁਹਾਡੀ ਪ੍ਰੋਫਾਈਲ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਿਆ ਜਾਊਗਾ। ਅਸੀਂ australia ਦੀ ਗੱਲ ਕਰ ਰਹੇ ਹਾਂ, ਜਿਹੜੇ ਨਵੇਂ ਰੂਲ ਚੇਂਜ ਹੋਏ ਆ ਸਿਰਫ ਉਹਨਾਂ ਦੇ ਲਈ ਨੇ ਜਿਹੜੇ ਟੂਰਿਸਟ visa ਤੇ ਜਾ ਰਹੇ ਸੀਗੇ, ਵਿਜ਼ਟਰ visa ਤੇ ਜਾ ਰਹੇ ਸੀ, ਉੱਥੇ ਜਾ ਕੇ ਚੇਂਜ ਕਰਾ ਰਹੇ ਸੀਗੇ, ਤਾਂ ਹੋ ਸਕਦਾ ਉਹਨਾਂ ਨੂੰ ਪ੍ਰੋਬਲਮਸ ਆ ਸਕਦੀਆਂ ਨੇ, ਪਰ ਜਿਹੜੇ ਨਾਰਮਲ ਸਟੂਡੈਂਟ ਨੇ ਉਸੇ ਤਰੀਕੇ ਦੇ ਨਾਲ ਰੂਟੀਨ ਦੇ ਵਿੱਚ ਉਹਨਾਂ ਦੀਆਂ ਫਾਈਲਾਂ ਲੱਗ ਰਹੀਆਂ ਨੇ। ਮੈਮ, ਜੇ ਆਪਾਂ ਗੱਲ ਕਰੀਏ, ਇੱਕ ਤਾਂ ਸਭ ਤੋਂ ਵੱਡੀ ਇੱਕ ਹੋਰ ਬਹੁਤ ਜ਼ਿਆਦਾ ਗੱਲ ਹੈਗੀ ਆ, ਪੰਜਾਬ ਔਰ ਹਰਿਆਣਾ ਬੋਰਡ ਦੇ ਸਟੂਡੈਂਟ ਨੂੰ australia ਐਂਟਰਟੇਨ ਨਹੀਂ ਕਰਦਾ। ਐਕਚੁਅਲ ਸੱਚਾਈ ਕੀ ਹੈ ਜਾਂ ਕਿਹੜੀ ਕਿਹੜੀ ਯੂਨੀਵਰਸਿਟੀਜ਼ ਨੇ ਜਿਹੜੀਆਂ ਨਹੀਂ ਕਰਦੀਆਂ?
ਸਰ, ਜੇ ਆਪਾਂ australia ਦੀ ਗੱਲ ਕਰਦੇ ਹਾਂ, ਟੋਟਲ ਸਾਡੇ ਕੋਲ ਬਤਾਲੀ ਯੂਨੀਵਰਸਿਟੀਜ਼ ਨੇ ਜਿਹਦੇ ਵਿੱਚ ਸਟੂਡੈਂਟ ਜਿਹੜਾ ਹੈ ਉਹ ਅਪਲਾਈ ਕਰ ਸਕਦਾ ਹੈ। ਤੇ ਆਪਾਂ ਜੇ ਪੰਜਾਬ ਹਰਿਆਣਾ ਦੀ ਬੋਰਡ ਦੀ ਗੱਲ ਕਰਦੇ ਹਾਂ, ਪਹਿਲੀ ਗੱਲ ਤਾਂ ਮੈਂ ਇੱਥੇ ਇਹ ਕਹਾਂਗੀ, ਸਾਡੇ ਇੰਡੀਆ ਵਿੱਚੋਂ ਪੰਜਾਬ ਤੇ ਹਰਿਆਣਾ ਦਾ ਹੀ ਮੈਕਸਿਮਮ ਸਟੂਡੈਂਟ ਹੈ ਜਿਹੜਾ ਬਾਹਰ ਜਾਂਦਾ ਹੈ। ਸੋ ਇੱਦਾਂ ਨਹੀਂ ਹੈਗਾ ਕਿ ਜੇ ਆਪਾਂ ਬਤਾਲੀ ਯੂਨੀਵਰਸਿਟੀਜ਼ ਦੀ ਗੱਲ ਕਰੀਏ, ਇਸ ਤੋਂ ਵੱਖਰੇ ਕਾਲਜਿਸ ਵੀ ਨੇ ਕਿ ਉਹਨਾਂ ਨੇ ਪੰਜਾਬ ਹਰਿਆਣਾ ਦਾ ਬੋਰਡ ਜਿਹੜਾ ਬੰਦ ਬੰਦ ਕਰ ਦਿੱਤਾ। ਸਿਰਫ ਆਪਣੀ ਪੰਜ ਯੂਨੀਵਰਸਿਟੀਜ਼ ਹੈਗੀਆਂ ਜਿਹੜੀ ਪੰਜਾਬ ਹਰਿਆਣਾ ਬੋਰਡ ਅਸੈਪਟ ਨਹੀਂ ਕਰਦੀ। ਬਾਕੀ ਤੁਹਾਡੇ ਕੋਲ ਬਤਾਲੀ ਵਿੱਚੋਂ ਜੇ ਤੁਸੀਂ ਪੰਜ ਕੱਢ ਵੀ ਦਿੰਦੇ ਤਾਂ ਬਹੁਤ ਸਾਰੇ ਆਪਸ਼ਨ ਹੈ ਜਿਹਦੇ ਵਿੱਚ ਤੁਸੀਂ ਪੰਜਾਬ ਹਰਿਆਣਾ ਦੇ ਬੋਰਡ ਨਾਲ ਅਪਲਾਈ ਕਰ ਸਕਦੇ ਹੋ। ਪ੍ਰੋਸੈਸ ਬਿਲਕੁਲ ਸੇਮ ਹੈਗਾ। ਤੇ ਇੱਥੇ ਇੱਕ ਗੱਲ ਮੈਂ ਕਹਿਣਾ ਚਾਹਾਂਗੀ ਕਿ ਬੱਚੇ ਨੂੰ ਜਾਂ ਪੇਰੈਂਟਸ ਨੂੰ ਇਹ ਗੱਲ ਕਲੀਅਰ ਨਹੀਂ ਹੁੰਦੀ, ਜਦੋਂ ਵੀ ਕੋਈ ਇਨਕੁਆਇਰੀ ਲੈ ਕੇ ਆਉਂਦਾ australia ਲਈ, ਉਹਨਾਂ ਨੂੰ ਇੱਕੋ ਚੀਜ਼ ਹੁੰਦੀ ਹੈ ਕਿ ਅਸੀਂ ਲੈਵਲ ਵਨ ਦੇ ਵਿੱਚ ਆਪਣੇ ਬੱਚੇ ਦੀ ਫਾਈਲ ਅਪਲਾਈ ਕਰਨੀ ਹੈ। ਸੋ ਬੇਸਿਕਲੀ ਉਹਨਾਂ ਨੂੰ ਲੈਵਲਸ ਦੀ ਨੌਲੇਜ ਨਹੀਂ ਹੈਗੀ ਹੈ। ਬਸ ਸਾਡੇ ਦਿਮਾਗ 'ਚ ਇੱਕ ਗੱਲ ਫਿੱਟ ਹੈ ਕਿ ਲੈਵਲ ਵਨ ਹੀ ਸਭ ਤੋਂ ਉੱਚਾ ਲੈਵਲ ਹੈ, ਅਸੀਂ ਉਹਦੇ ਵਿੱਚ ਹੀ ਅਪਲਾਈ ਕਰਨਾ ਹੈ। ਤੇ ਇੱਥੇ ਮੈਂ ਥੋੜ੍ਹੇ ਜਿਹੇ ਡਾਊਟਸ ਕਲੀਅਰ ਕਰਨਾ ਚਾਹਾਂਗੀ ਕਿ ਪਹਿਲੀ ਗੱਲ, australia ਦੀ ਯੂਨੀਵਰਸਿਟੀਜ਼ ਤੇ ਜਿਹੜੇ ਕਾਲਜਿਸ ਨੇ ਉਹਨਾਂ ਦੇ levels time to time change ਹੁੰਦੇ ਰਹਿੰਦੇ ਆ, ਤੇ ਇਹ ਜਿਹੜੇ ਲੈਵਲ ਡਿਸਾਈਡਡ ਹੈਗੇ ਆ ਉਹ ਪਾਰਟਿਕੂਲਰ ਯੂਨੀਵਰਸਿਟੀ ਕਾਲਜ ਦਾ ਜਿਹੜਾ ਰਿਫਿਊਜ਼ਲ ਰੇਸ਼ੋ ਹੈ ਉਹ ਕਿੰਨਾ ਹੈਗਾ, ਕਿੰਨੇ ਸਟੂਡੈਂਟ visa ਲੈ ਕੇ ਉੱਥੋਂ ਸਟੱਡੀ ਕਰਦੇ ਹੈ, ਕੋਰਸ ਨਹੀਂ ਚੇਂਜ ਕਰਦੇ, ਇਹਨਾਂ ਸਭ ਫੈਕਟਰਸ ਦੇ ਬੇਸਿਸ 'ਤੇ ਤੁਹਾਡਾ ਜਿਹੜਾ ਲੈਵਲ ਹੈ ਉਹ ਡਿਸਾਈਡ ਹੁੰਦਾ ਹੈ। ਤੇ ਦੋ ਹੀ ਲੈਵਲ ਜਿਹੜੇ ਹੈ ਡਿਸਾਈਡਡ ਨੇ, ਇੱਕ ਲੈਵਲ ਵਨ ਹੈਗਾ, ਲੈਵਲ ਟੂ ਹੈਗਾ। ਸਿਰਫ ਨੰਬਰ ਆਫ ਰਿਫਿਊਜ਼ਲਸ, ਤੁਹਾਡੇ ਸਟੂਡੈਂਟ ਕਿੰਨੇ visa ਮਿਲੇ ਹੈ ਤੇ ਉਹਨਾਂ ਨੇ ਅੱਗੇ ਜਾ ਕੇ ਕਾਲਜ ਕੋਰਸ ਚੇਂਜ ਕੀਤਾ ਨਹੀਂ ਕੀਤਾ, ਇਹ ਫੈਕਟਰ ਡਿਸਾਈਡ ਕਰਦੇ ਆ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜਾ ਕਾਲਜ ਲੈਵਲ ਟੂ ਦੇ ਵਿੱਚ ਆਉਂਦਾ ਉਹਨਾਂ ਦੇ visa ਨਹੀਂ ਆਉਂਦੇ। ਸਿਰਫ ਇੱਕ ਪ੍ਰਾਇਓਰਟੀਜ਼ ਹੈਗੇ ਜਿਹੜੇ ਡਿਸਾਈਡ ਹੋਈ ਹੋਈ ਹੈ। ਤੇ ਇਹ ਬਹੁਤ ਸਾਰੇ ਏਜੰਟਸ ਨੇ ਜਿਨ੍ਹਾਂ ਨੇ ਆਪਣੇ ਆਪ ਹੀ ਲੈਵਲ ਥ੍ਰੀ, ਲੈਵਲ ਫੋਰ ਡਿਸਾਈਡ ਕੀਤੇ ਹੈ, ਬਟ ਜੇ ਤੁਸੀਂ ਆਸਟ੍ਰੇਲੀਅਨ ਹੋਮ ਅਫੇਅਰਸ ਦੀ ਗੱਲ ਕਰਦੇ ਹੋ ਤੇ ਸਿਰਫ ਦੋ ਹੀ ਲੈਵਲ ਡਿਸਾਈਡਡ ਨੇ। ਤੇ ਇਹਦੇ ਵਿੱਚ ਫਾਈਲ ਲਗਾਉਣ ਦਾ ਪ੍ਰੋਸੈਸ ਜਿਹੜਾ ਉਹ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ ਹੈ ਕਿ ਫੰਡਿੰਗ ਦੀ ਰਿਕੁਆਇਰਮੈਂਟ ਕਿਵੇਂ ਹੋਊਗੀ, ਜੀ ਟੀ ਤੋਂ ਬਾਅਦ ਸਾਨੂੰ ਫਾਈਲ ਸਬਮਿਸ਼ਨ ਲਈ ਚਾਹੀਦੇ ਜਾਂ ਨਹੀਂ ਚਾਹੀਦੇ। ਬਟ ਮੇਕ ਸ਼ੋਰ ਕਿ ਤੁਸੀਂ ਰਾਈਟ ਇਨਫੋਰਮੇਸ਼ਨ ਬੇਸਿਸ ਹੀ ਡਿਸਾਈਡ ਕਰੋ ਕਿ ਸਾਡੇ ਬੱਚੇ ਨੇ ਕਿਹੜੇ ਕਾਲਜ ਜਾਂ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਣੀ ਹੈ। ਲੈਵਲਸ ਦੇ ਬੇਸਿਸ 'ਤੇ ਡਿਸਾਈਡ ਨਾ ਕਰੋ, ਕਿਉਂਕਿ ਜਿਸ ਬੱਚੇ ਦੀ ਜੋ ਪ੍ਰੋਫਾਈਲ ਹੈ ਉਹਦੇ ਉਹਦੇ ਬੇਸਿਸ 'ਤੇ ਯੂਨੀਵਰਸਿਟੀ ਕਾਲਜ ਸਿਲੈਕਟ ਕਰੂਗਾ। ਤੇ visa ਰੇਸ਼ੋ ਲੈਵਲਸ ਦੇ ਬੇਸ 'ਤੇ ਨਹੀਂ ਆਉਂਦੀ ਕਿ ਜੇ ਲੈਵਲ ਵਨ ਹੈਗਾ ਤਾਂ ਹੀ ਸਾਡੇ ਬੱਚੇ ਦਾ visa ਆਊਗਾ, ਲੈਵਲ ਟੂ ਦੇ ਵਿੱਚ ਜਾ ਰਿਹਾ ਨਹੀਂ ਆਊਗਾ। ਸੋ ਇਹ ਏਜੰਟ ਦੀ ਆਪਣੀ ਬਣਾਈ ਹੋਈ ਸਟੋਰੀਜ਼ ਨੇ ਕਿ ਲੈਵਲ ਥ੍ਰੀ, ਲੈਵਲ ਫੋਰ ਵੀ ਹੁੰਦੇ ਨੇ, ਇੱਦਾਂ ਕੁਝ ਵੀ ਨਹੀਂ ਹੈਗਾ।
ਹੂੰ ਬਿਲਕੁਲ, ਸਾਡੇ ਨਾਲ ਕਾਲਰ ਲਗਾਤਾਰ ਜੁੜ ਰਹੇ ਆ, ਪਰ ਜਿਨ੍ਹਾਂ ਦੀ ਕਾਲ ਮਿਸ ਹੋਈ ਆ ਉਹਨਾਂ ਨੂੰ ਬੈਕ ਕਾਲ ਆਊਗੀ। ਤੁਸੀਂ ਸ਼ੋਅ ਤੋਂ ਬਾਅਦ ਵੀ ਰੂਟੀਨ ਦੇ ਵਿੱਚ ਕਿਸੇ ਵੀ ਤਰੀਕੇ ਕਿਸੇ ਵੀ ਟਾਈਮ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ।
हेलो।
ਅਸੀਂ ਇੱਕ ਕਾਲ ਲੈ ਲੈਂਦੇ ਹਾਂ, ਸਾਡੇ ਨਾਲ ਕਾਲਰ ਜੁੜੇ ਹੋਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
सर, मैं विशाल बात कर रहा हूँ।
ਹਾਂਜੀ ਵਿਸ਼ਾਲ ਜੀ, ਤੁਸੀਂ ਗੱਲ ਕਰ ਸਕਦੇ ਹੋ ਮੈਮ ਨਾਲ। ਕੀ ਤੁਹਾਡੀ ਪ੍ਰੋਫਾਈਲ ਦੱਸ ਦਿਓ ਔਰ ਸਵਾਲ ਕੀ ਹੈ?
ਸਰ, ਮੈਂ Australia Study Visa ਬਾਰੇ ਜਾਣਨਾ ਸੀਗਾ ਸਰ।
ਹੂੰ।
हाँ जी विशाल, आपकी क्वालिफिकेशन क्या है?
ਮੈਮ, ਮੈਂ ਨਾ ਹੁਣੇ ਰੀਸੈਂਟਲੀ ਗ੍ਰੈਜੂਏਸ਼ਨ ਕੀਤੀ ਹੈ।
ठीक है।
ਤੇ ਮੈਮ, ਮੈਂ ਹੁਣ ਨਾ ਮੈਂ ਆਇਲਟਸ ਦਾ ਰਿਜ਼ਲਟ ਵੀ ਮੇਰੇ ਨਾਲ ਦੇ ਨਾਲ ਆਇਆ, ਮੇਰੇ ਸਿਕਸ ਓਵਰਆਲ ਆਏ ਨੇ।
ओके।
ਬਟ ਮੇਰੇ ਦੋ ਮੋਡਿਊਲ ਸਾਢੇ ਪੰਜ ਹੈਗੇ ਨੇ। ਬਟ ਮੈਂ ਕਾਫੀ ਏਜੰਟ ਨਾਲ ਗੱਲ ਕੀਤੀ ਹੈ ਕਿ ਮੈਂ Australia ਨਹੀਂ ਹੋ ਪਾਏਗਾ, ਕਿ ਮੈਂ ਕਰ ਸਕਦਾ ਮੈਮ ਅਪਲਾਈ Australia ਲਈ?
विशाल, आप बैचलर्स में बताएंगे आपकी परसेंटेज क्या है ओवरऑल?
ਮੈਮ, ਬੀਕਾਮ ਮੇਰੀ ਸਿਕਸਟੀ ਏਟ ਪਰਸੈਂਟ ਹੈ।
ठीक है। सी, आपकी जो परसेंटेज है, डेफिनेटली आप एवरेज स्टूडेंट्स क्वालिफिकेशन में आते हो। आप Australia के लिए अपने मास्टर्स के लिए, पोस्ट ग्रेजुएट डिप्लोमा के लिए अप्लाई कर सकते हो।
जी, ठीक है। तो मैम, एक मैं चीज़ जाननी मैम, फंड्स मैम कितने रिक्वायरमेंट होगी मैम, क्योंकि मेरे फंड्स नहीं है बिल्कुल मैम।
फंड, ठीक है, देखो, फंड्स अगर आपके पास नहीं है, definitely we are here to guide you कि आपने फंड्स अरेंज कैसे करने हैं। और दूसरी बात रही आपकी कि कितनी रिक्वायरमेंट होगी, वो डिसाइड करेगा कि आपकी एलिजिबिलिटी के अकॉर्डिंग आपको कॉलेज या यूनिवर्सिटी क्या मिल रही है, उसके अकॉर्डिंग कितनी ट्यूशन फीस आ रही है, then आपका जो फंडिंग का कैलकुलेशन हो पाएगा।
ठीक है। ਇੱਕ ਮੈਮ ਮੈਂ ਇਹ ਚੀਜ਼ ਵੀ ਪੁੱਛਣੀ ਸੀਗੀ ਕਿ ਮੈਮ, ਮੈਂ ਕਾਲਜ ਕਰ ਸਕਦਾ, ਯੂਨੀਵਰਸਿਟੀ ਕਰ ਸਕਦਾ? Because as per ਦਾ ਮੇਰੇ ਫਰੈਂਡਸ ਨੇ, ਉਹ ਕਹਿੰਦੇ ਸੀ ਕਿ ਯੂਨੀਵਰਸਿਟੀ 'ਚ visa ਆਉਂਦਾ ਹੈ, ਕਾਲਜ ਵਗੈਰਾ visa ਨਹੀਂ ਆਉਂਦਾ। ਤੇ ਉਹਦੇ ਅਕੋਰਡਿੰਗਲੀ ਮੈਂ ਕਾਫੀ ਕੰਸਲਟ ਕੀਤਾ, ਸਰਚ ਆਊਟ ਵੀ ਕੀਤਾ, ਬਟ ਆਪਸ਼ਨ ਨਹੀਂ ਮਿਲ ਪਾ ਰਹੀ ਮੈਨੂੰ। ਤਾਂ ਮੈਂ ਕਾਲਜ ਕਰਾਂ ਜਾਂ ਮੈਂ ਯੂਨੀਵਰਸਿਟੀ ਕਰ ਸਕਦਾ?
ਨਹੀਂ, ਜੇ ਤੁਸੀਂ ਮੇਰਾ ਸ਼ੋਅ ਸੁਣ ਰਹੇ ਹੋ, ਮੈਂ ਹੁਣੇ ਹੀ ਜਸਟ ਕਲੀਅਰ ਕਰਕੇ ਹਟੀ ਹਾਂ ਕਿ ਇਹ ਸਿਰਫ ਸਾਡੇ ਦਿਮਾਗ 'ਚ ਹੈਗਾ ਕਿ ਯੂਨੀਵਰਸਿਟੀਜ਼ ਦੇ ਵੀਜ਼ੇ ਆਉਂਦੇ, ਕਾਲਜ ਦੇ ਨਹੀਂ ਆਉਂਦੇ, ਬਟ ਜਿਹੜੇ ਲੈਵਲਸ ਡਿਸਾਈਡਡ ਹੈ ਉਹ ਦੋਨਾਂ, ਜਿਹੜੇ ਲੈਵਲਸ ਹੈ ਉਹ ਦੋਨੋਂ ਇਕੁਅਲ ਵੈਲਿਊ ਦਿੰਦੇ ਆ ਆਪਾਂ ਕਾਲਜ ਨੂੰ ਤੇ ਯੂਨੀਵਰਸਿਟੀ ਨੂੰ, ਰਾਈਟ?
ਜੀ ਮੈਮ।
ਸੋ ਬੇਸਿਕਲੀ ਸਿਰਫ ਤੁਹਾਡੇ ਲੈਵਲਸ ਜਾਂ ਯੂਨੀਵਰਸਿਟੀ ਕਾਲਜ ਡਿਸਾਈਡ ਨਹੀਂ ਕਰਦਾ ਤੁਹਾਡਾ visa ਆਊਗਾ ਨਹੀਂ ਆਊਗਾ। ਫੋਰ ਐਗਜ਼ਾਮਪਲ, ਜੇ ਮੈਂ ਤੁਹਾਡੀ ਪ੍ਰੋਫਾਈਲ ਦੀ ਗੱਲ ਕਰਾਂ, ਹੁਣ ਤੁਹਾਡੀ ਸਟਰੀਮ ਕਿਹੜੀ ਹੈ, ਉਹਦੇ ਰਿਲੇਟਡ ਮੈਂ ਤੁਹਾਨੂੰ ਕੋਰਸ ਦੇਵਾਂਗੀ, ਰਾਈਟ? ਹੁਣ ਕਿਹੜੇ ਰੀਜਨਲ ਏਰੀਆਜ਼ ਦੇ ਵਿੱਚ ਦੇਣਾ ਹੈ ਜਾਂ ਦੂਜੇ ਏਰੀਆਜ਼ ਦੇਣਾ ਕਿ ਕਿੱਥੇ ਤੁਹਾਡੇ ਕੋਰਸ ਦੀ ਡਿਮਾਂਡ ਹੈਗੀ ਹੈ ਤੇ ਕਿੰਨੇ ਡਿਊਰੇਸ਼ਨ ਦਾ ਤੁਹਾਡਾ ਕੋਰਸ ਦੇਣਾ ਹੈ, ਤੇ then ਤੁਹਾਡਾ ਬੈਕਗਰਾਉਂਡ ਚੈੱਕ ਕਿੱਦਾਂ ਦਾ ਹੈਗਾ, ਉਹਨੂੰ ਆਪਾਂ ਰਿਪਰੈਜ਼ੈਂਟ ਕਿਵੇਂ ਕਰਨਾ ਹੈ, ਇਹ ਸਾਰੀ ਚੀਜ਼ਾਂ ਡਿਸਾਈਡ ਕਰਦਾ ਹੈ ਕਿ ਤੁਹਾਡਾ visa ਕਿੱਥੇ ਆਊਗਾ ਕਿੱਥੇ ਨਹੀਂ। And this is our job ਕਿ ਅਸੀਂ ਤੁਹਾਨੂੰ ਗਾਈਡ ਕਰੀਏ ਕਿ ਤੁਸੀਂ ਕਿਸ ਚੀਜ਼ ਕਿਸ ਚੀਜ਼ ਨੂੰ ਲੈਣਾ, ਕਿ ਤੁਹਾਡੇ ਜਿਹੜੇ visa ਚਾਂਸਸ ਉਹ ਹਾਇਰ ਹੋਣ। ਸੋ ਅਗੇਨ,
ਜੀ ਮੈਮ, ਇੱਕ ਨਾ ਨਇਆ ਅਪਡੇਟ ਸੁਣਨ ਨੂੰ ਆਇਆ ਸੀ ਕਿ Australia visa ਬੰਦ ਕਰਦਾ ਪਿਆ, ਇਹ ਸੱਚੀ ਹੈ ਮੈਮ?
ਨਹੀਂ, ਬਿਲਕੁਲ ਵੀ ਨਹੀਂ। ਪਹਿਲੀ ਗੱਲ ਤਾਂ Australia ਨੇ ਇੱਦਾਂ ਦਾ ਕੋਈ ਵੀ ਅਪਡੇਟ ਨਹੀਂ ਦਿੱਤਾ ਹੈ। Australia ਨੇ ਸਿਰਫ ਇੱਕੋ ਚੀਜ਼ ਅਪਡੇਟ ਕੀਤੀ ਆ ਕਿ ਜਿਹੜੇ ਸਟੂਡੈਂਟਸ ਜਾਂ ਐਪਲੀਕੈਂਟਸ ਇੱਥੋਂ ਵਿਜ਼ਟਰ visa ਲਈ ਜਾ ਰਹੇ ਸੀਗੇ, ਉਹਨਾਂ ਨੂੰ ਉੱਥੇ ਜਾ ਕੇ ਉਹ visa ਕਨਵਰਟ ਨਹੀਂ ਕਰਾ ਪਾਉਂਗੇ, ਭਾਵੇਂ ਉਹ ਵਰਕ visa ਹੋਣ ਜਾਂ ਸਟੱਡੀ visa ਹੋਣ। ਬਟ ਜਿਹੜੇ ਸਟੂਡੈਂਟ ਇੱਥੋਂ ਅਪਲਾਈ ਕਰ ਰਹੇ, ਉਹਨਾਂ ਲਈ ਇਨਫੈਕਟ ਇਹ ਪਲੱਸ ਪੁਆਇੰਟ ਹੈਗਾ, ਕਿਉਂਕਿ ਜਿਹੜੀ ਸੀਟ ਉਹ ਔਨਸ਼ੋਰ ਸਟੂਡੈਂਟ ਨੂੰ ਦੇ ਰਹੇ ਸੀਗੇ, ਹੁਣ ਉਹ ਵੀ ਤੁਹਾਡੇ ਲਈ ਹੀ ਬਚ ਗਈ ਹੈ।
ਹੂੰ
ਤੇ ਇਟ ਮੀਨ ਜਿਹੜਾ ਜਿੰਨੇ ਸਟੂਡੈਂਟ ਨੂੰ ਹੁਣੇ ਤੱਕ ਵੀਜ਼ੇ ਮਿਲ ਰਹੇ ਸੀ, ਉਹਨਾਂ ਤੋਂ ਵੱਧ ਵੀਜ਼ੇ ਮਿਲਣਗੇ। ਸੋ ਮੇਕ ਸ਼ੋਰ ਇਸ ਚੀਜ਼ ਦਾ ਬੈਨੀਫਿਟ ਚੱਕੋ। ਤੇ ਇਸ ਸਾਲ ਦਾ ਸਿਰਫ ਇੱਕ ਹੀ ਇਨਟੇਕ ਹੈ ਸਾਡੇ ਕੋਲ ਰਹਿ ਗਿਆ, that is ਨਵੰਬਰ। ਸੇ ਜੇ ਤੁਸੀਂ ਚਾਹੁੰਦੇ ਹੋ ਕਿ ਇਸ ਸਾਲ ਤੁਸੀਂ ਬਾਹਰ ਜਾਣ ਦਾ ਆਪਣਾ ਡ੍ਰੀਮ ਪੂਰਾ ਕਰੋ, ਤਾਂ ਛੇਤੀ ਤੋਂ ਛੇਤੀ ਅਪਲਾਈ ਕਰੋ, ਕਿਉਂਕਿ australia ਦੇ ਵੀ ਜੀ ਐਸ ਟੀ ਪ੍ਰੋਸੈਸ ਨੂੰ ਤੇ ਬਾਕੀ ਤੁਹਾਡੀ ਜਿਹੜੀ ਫੰਡਸ ਮੈਨੇਜਮੈਂਟ ਹੈ, ਉਹਨੂੰ ਵੀ ਟਾਈਮ ਲੱਗਦਾ ਹੈ।
ਹੂੰ ਬਿਲਕੁਲ ਮੈਮ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਟੂਡੈਂਟ ਨੂੰ ਗਾਈਡ ਕੀਤਾ, ਪਰ ਬਹੁਤ ਸਾਰੇ ਤੁਹਾਡੇ ਸਵਾਲ ਸੀਗੇ, ਜਿਸ ਤਰ੍ਹਾਂ ਬਹੁਤ ਲੰਬੀ ਕਾਲ ਆਪਾਂ ਨਹੀਂ ਲੈ ਸਕਦੇ, ਇਸ ਲਈ ਤੁਸੀਂ ਸ਼ੋਅ ਤੋਂ ਬਾਅਦ ਕਾਲ ਕਰ ਸਕਦੇ ਹੋ ਜਾਂ ਤੁਹਾਨੂੰ ਖੁਦ ਸਨ ਇਮੀਗ੍ਰੇਸ਼ਨ ਵੱਲੋਂ ਕਾਲ ਆਊਗੀ ਔਰ ਤੁਸੀਂ ਜਾਣਕਾਰੀ ਹਾਸਲ ਹੈ ਕੀਤੀ ਜਾ ਸਕਦੀ ਹੈ।
ਜੀ।
ਮੈਮ, ਕੀ ਕਾਰਨ ਹੈ ਵੀ ਸਟੂਡੈਂਟ ਇਸ ਟਾਈਮ, ਵੈਸੇ ਦਿਲੋਂ ਜੇ ਆਪਾਂ ਗੱਲ ਕਰਦੇ ਹਾਂ, ਸਟੂਡੈਂਟ australia ਜਾਣਾ ਚਾਹੁੰਦਾ?
ਹੂੰ ਹੂੰ
ਸਭ ਨੂੰ ਪਤਾ ਨਹੀਂ ਨਾ, ਇੱਕ ਸੋਸ਼ਲ ਮੀਡੀਆ ਨੇ ਜਾਂ ਵੈਸੇ ਜਾਂ ਮੰਨ ਲਓ ਭੇਡ ਚਾਲ ਲਾ ਲਓ, ਉਹਨਾਂ ਨੂੰ ਦੱਸਦਾ ਹੈ ਵੀ australia 'ਚ ਪੈਸਾ, ਬਾਕੀ ਕੰਟਰੀਆਂ 'ਚ ਪੈਸਾ ਨਹੀਂ ਹੈਗਾ, ਹਨਾ? ਉੱਥੇ ਤੁਹਾਡਾ ਬੱਚਾ ਸਰਵਾਈਵ ਕਰ ਸਕਦਾ, ਫੀਸ ਭਰ ਸਕਦਾ, ਘਰੇ ਵੀ ਪੈਸੇ ਭੇਜ ਸਕਦਾ, ਪਰ ਜੇ ਹੋਰ ਕਿਸੇ ਮੁਲਕ ਜਾਓਗੇ ਤੁਹਾਨੂੰ ਕੰਮ ਨਹੀਂ ਮਿਲਣਾ, ਇਸ ਤਰ੍ਹਾਂ ਦੀਆਂ ਗੱਲਾਂ ਨੇ, ਹਨਾ?
ਬਿਲਕੁਲ
ਪਰ australia ਇੰਨਾ ਸਟ੍ਰਿਕਟ ਕਿਉਂ ਹੈ, ਇਸ ਦੇ ਕੀ ਕਾਰਨ ਹੈ?
ਸਰ, ਮੈਂ ਇਸ ਚੀਜ਼ ਨੂੰ ਕਿਤੇ ਨਾ ਕਿਤੇ ਵਧੀਆ ਮੰਨਦੀ ਹਾਂ, ਕਿਉਂਕਿ ਦੇਖੋ, australia ਸਟ੍ਰਿਕਟ ਹੈਗਾ ਤਾਂ ਹੀ ਉੱਥੇ ਜਿਹੜੇ ਲੋਕੀ ਹੈਗੇ ਆ, ਜਿਹੜੇ ਸਟੂਡੈਂਟਸ ਗਏ ਹੋਏ ਆ, ਉਹਨਾਂ ਨੂੰ ਅੱਗੇ ਕੰਮ ਵਿੱਚ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਉਹ ਆਪਣੀ ਪੋਪੂਲੇਸ਼ਨ ਵੇਖਦਾ ਕਿ ਸਾਡੇ ਕੋਲ ਇੰਪਲੋਇਮੈਂਟ ਓਪਰਚੁਨਿਟੀਜ਼ ਕਿੰਨੀ ਨੇ, ਆਪਾਂ ਕਿੰਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਜਾਂ ਜਿਹੜੇ ਉੱਥੇ ਦੇ ਲੋਕਲ ਨੇ ਉਹਨਾਂ ਨੂੰ ਕਿੱਦਾਂ ਜੋਬ ਪ੍ਰੋਵਾਈਡ ਕਰ ਸਕਦੇ ਹਾਂ, ਜਿਸ ਕਰਕੇ ਉਹਨਾਂ ਨੇ ਇੱਕ ਬੈਲੈਂਸ ਹੈ ਮੇਨਟੇਨ ਕੀਤਾ ਹੋਇਆ। ਅਤੇ ਆਹੀ ਚੀਜ਼ ਨੇ ਜਿਹੜੇ ਸਾਡੇ ਇੱਥੇ ਸਟੂਡੈਂਟ ਨੇ ਉਹ australia ਕਿਉਂ ਜਾਣਾ ਚਾਹੁੰਦੇ? ਕਿਉਂਕਿ ਜਿਹੜੇ ਉੱਥੇ ਦੇ ਰਿਲੇਟਿਵਸ ਨੇ ਉਹਨਾਂ ਦੇ, ਉਹ ਉਹਨਾਂ ਨੂੰ ਵਧੀਆ ਫੀਡਬੈਕ ਦਿੰਦੇ ਆ ਕਿ ਸਾਡਾ ਕੰਮ ਵਧੀਆ ਚੱਲ ਰਿਹਾ, ਆਪਾਂ ਜਿੰਨਾ ਪੈਸਾ ਲਾਇਆ ਉਸ ਤੋਂ ਵੱਧ ਕਮਾ ਚੁੱਕੇ ਨੇ, ਅਸੀਂ ਅੱਗੇ ਸੈਟਲ ਹੋ ਰਹੇ ਨੇ। ਬਟ ਜੇ ਆਪਾਂ ਦੂਜੀ ਕੰਟਰੀਜ਼ ਦੀ ਗੱਲ ਕਰਦੇ ਹਾਂ, ਤੇ ਹੁਣ ਮੈਂ ਨਾਮ ਨਹੀਂ ਲਵਾਂਗੀ ਕਿਸੇ ਪਰਟੀਕੂਲਰ ਕੰਟਰੀ the, but ਬਹੁਤ ਸਾਰੇ ਇਸ ਟਾਈਮ ਕੰਟਰੀਜ਼ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਵਰਕ ਦਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਿਹਾ, ਕਿਉਂਕਿ ਉੱਥੇ ਜਿਹੜੇ ਨੰਬਰ ਆਫ ਰੇਸ਼ੋਜ਼ ਨੇ ਉਹ ਬਹੁਤ ਜ਼ਿਆਦਾ ਹੋ ਚੁੱਕੇ ਨੇ, ਇੰਪਲੋਇਮੈਂਟ ਓਪਰਚੁਨਿਟੀ ਉਨੀ ਜ਼ਿਆਦਾ ਨਹੀਂ ਹੈਗੀ ਹੈ। ਤਾਂ australia ਦੇ ਇਸ ਬੈਲੈਂਸ ਕਰਕੇ ਹੀ ਉਹਦੀ ਡਿਮਾਂਡ ਇਸ ਟਾਈਮ ਬਹੁਤ ਜ਼ਿਆਦਾ ਹੈ। ਬਟ ਤੁਸੀਂ ਇਹ ਚੀਜ਼ ਨਹੀਂ ਵੇਖਣੀ ਕਿ ਉੱਥੇ ਜਿਹੜੇ ਰਹਿ ਰਹੇ ਉਹਨਾਂ ਨੂੰ ਕੀ ਫਾਇਦੇ ਹੋ ਰਹੇ ਹੈ। ਤੁਸੀਂ ਮੇਜਰਲੀ ਇਹ ਚੀਜ਼ ਵੇਖੋ, ਜੇ ਅਸੀਂ ਬਾਹਰ ਜਾ ਰਹੇ ਸਾਨੂੰ ਕੀ ਬੈਨੀਫਿਟ ਹੋਊਗਾ, ਸਾਨੂੰ visa ਮਿਲੂਗਾ ਨਹੀਂ ਮਿਲੂਗਾ। ਸਿਰਫ ਰਿਸ਼ਤੇਦਾਰ ਦੇ ਕਹਿਣ ਤੇ, ਫੈਮਿਲੀ ਫਰੈਂਡਸ ਦੇ ਕਹਿਣ ਤੇ ਹੀ ਤੁਸੀਂ ਅਪਲਾਈ ਨਹੀਂ ਕਰਨਾ। ਤੁਸੀਂ ਆਪਣੀ ਪ੍ਰੋਫਾਈਲ ਵੇਖਣੀ ਕਿ ਮੇਰੀ ਪ੍ਰੋਫਾਈਲ ਕਿੱਥੇ ਲਈ ਐਲੀਜੀਬਲ ਹੈ। ਜੇ ਤੁਸੀਂ ਕਿਸੇ ਕੰਟਰੀ ਲਈ ਐਲੀਜੀਬਲ ਨਹੀਂ ਹੋ ਹੈਗੇ ਹੋ, ਬਟ ਉੱਥੇ ਹੀ ਅਪਲਾਈ ਕਰਨਾ ਚਾਹੁੰਦੇ, ਤਾਂ ਤੁਹਾਡੀ ਬਹੁਤ ਵੱਡੀ ਬੇਵਕੂਫੀ ਹੈ, ਕਿਉਂਕਿ ਤੁਸੀਂ ਪੈਸੇ ਵੀ ਖਰਾਬ ਕਰ ਰਹੇ ਹੋ ਤੇ ਨਾਲੇ ਤੁਸੀਂ ਆਪਣਾ ਟਾਈਮ ਵੀ ਖਰਾਬ ਕਰ ਰਹੇ ਹੋ। ਮੇਕ ਸ਼ੋਰ ਤੁਸੀਂ ਉੱਥੇ ਹੀ ਅਪਲਾਈ ਕਰੋ ਜਿੱਥੇ ਦੀ ਐਲੀਜੀਬਿਲਟੀ ਤੁਹਾਡੀ ਬਣਦੀ ਹੈ। ਤੁਹਾਡੇ ਫੈਮਿਲੀ ਨੇ, ਫਰੈਂਡਸ ਨੇ, ਉਹ ਤੁਹਾਨੂੰ ਕਦੇ ਵੀ ਐਕੂਰੇਟ ਗਾਈਡੈਂਸ ਨਹੀਂ ਦੇਣਗੇ। ਉਹ ਆਪਣਾ ਦੱਸ ਸਕਦੇ ਕਿ ਉਹਨਾਂ ਦੇ ਸਰਕਮਸਟੈਂਸਸ ਕੀ ਹੈਗੇ ਹੈ, ਬਟ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਜਾਂ ਤੁਹਾਡਾ ਕਿੰਨੀ ਅਲਾਊਂਸ ਹੈਗੀ ਹੈ ਬਜਟ ਦੀ, ਉਹਨੂੰ ਉਹਨੂੰ ਕਨਫੀਗਰ ਕਰਕੇ ਨਹੀਂ ਤੁਹਾਨੂੰ ਰਾਈਟ ਡਿਸੀਜਨ ਦੇ ਸਕਦੇ ਹੈ। ਸੋ ਮੇਕ ਸ਼ੋਰ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਤੁਸੀਂ ਕੰਟਰੀ ਡਿਸਾਈਡ ਕਰੋ।
ਹੂੰ ਬਿਲਕੁਲ, ਹਰੇਕ ਬੱਚੇ ਦੀ ਪ੍ਰੋਫਾਈਲ ਦੇ ਹਿਸਾਬ ਨਾਲ ਹੀ ਕੰਟਰੀ ਡਿਸਾਈਡ ਜਿਹੜੀ ਹੁੰਦੀ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਪਹਿਲਾਂ ਦੇਖੋ canada ਬਹੁਤ ਸਾਰੇ ਸਟੂਡੈਂਟ ਨੂੰ ਵੀਜ਼ੇ ਦੇ ਰਿਹਾ ਸੀ ਨਾ, ਬਹੁਤ ਸਾਰੇ ਸਟੂਡੈਂਟ canada ਦੇ ਲਈ ਤਰਸ ਰਹੇ ਸੀ ਵੀ canada ਜਾਣਾ, canada ਜਾਣਾ।
ਬਿਲਕੁਲ
ਜੇ ਆਪਾਂ ਲਾਸਟ ਇਨਟੇਕ ਮਈ ਦੀ ਗੱਲ ਕਰੀਏ ਜਾਂ ਸਤੰਬਰ ਦੀ ਗੱਲ ਕਰੀਏ, ਤੇ ਉਸ ਤੋਂ ਬਾਅਦ ਜਿਵੇਂ ਹੀ ਜਨਵਰੀ ਹੋਇਆ ਤਾਂ canada ਨੇ ਬਹੁਤ ਵੀਜ਼ੇ ਦਿੱਤੇ।
ਜੀ, ਬਿਲਕੁਲ
ਹੁਣ ਸਟੂਡੈਂਟ ਨੂੰ ਇਹ ਲੱਗਦਾ ਵੀ canada ਜਾਣਾ ਸੌਖਾ ਹੋ ਗਿਆ, australia visa ਨਹੀਂ ਦੇ ਰਿਹਾ, ਅਸੀਂ australia ਜਾਣਾ।
ਬਿਲਕੁਲ, ਉੱਥੇ ਕੁਝ ਖਾਸ ਹੋਊਗਾ।
ਇਸ ਕਰਕੇ ਪਹਿਲਾਂ ਹੂੰ ਇਹ ਲੱਗਦਾ ਕਈ ਵਾਰੀ ਆਪਾਂ ਨੂੰ ਜੋ ਚੀਜ਼ ਸੌਖੀ ਮਿਲ ਜਾਂਦੀ ਹੈ ਬੰਦੇ ਨੂੰ ਉਸ ਦੀ ਕਦਰ ਨਹੀਂ ਹੁੰਦੀ।
ਜੀ।
ਤੇ ਤੁਸੀਂ ਪਰ ਆਪਣੀ ਪ੍ਰੋਫਾਈਲ ਦੇ ਹਿਸਾਬ ਦੇ ਨਾਲ ਔਰ ਉੱਥੇ ਦੇ ਐਨਵਾਇਰਮੈਂਟ ਦੇ ਹਿਸਾਬ ਨਾਲ ਤੁਹਾਡੀ ਸਟੱਡੀ ਦਾ ਇੰਟਰਸਟ ਕੀ ਹੈ, ਹਰ ਚੀਜ਼ ਦੇਖ ਕੇ ਆਪਣੀ ਕੰਟਰੀ ਡਿਸਾਈਡ ਕਰੋ। ਉਸ ਤੋਂ ਬਾਅਦ ਜੇਕਰ ਤੁਸੀਂ australia ਸਟੱਡੀ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਲਗਾਤਾਰ ਅਸੀਂ ਫਲੈਸ਼ ਕਰ ਰਹੇ ਹਾਂ, ਕਾਲਸ ਘੱਟ ਲੈ ਪਾ ਰਹੇ ਹਾਂ, ਪਰ ਤੁਹਾਨੂੰ ਬੈਕ ਕਾਲ ਹੈ ਜਿਹੜੀ, ਜਿਹੜੀਆਂ ਕਾਲ ਸਾਡੇ ਨਾਲ ਕੱਟੀਆਂ ਜਾ ਰਹੀਆਂ, ਤੁਹਾਨੂੰ ਬੈਕ ਕਾਲ ਆ ਜਾਊਗੀ, ਪ੍ਰੋਪਰ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। ਔਰ ਨਾਲ ਦੀ ਨਾਲ australia ਦੀ ਹੀ ਆਪਾਂ ਗੱਲ ਕਰ ਰਹੇ ਹਾਂ, ਫੰਡਸ ਨੂੰ ਲੈ ਕੇ ਪ੍ਰੋਬਲਮਸ ਨੇ ਉਹ ਵੀ ਤੁਹਾਡੀਆਂ ਹੱਲ ਹੋਣਗੀਆਂ। ਐਜੂਕੇਸ਼ਨ ਲੋਨ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੈ ਸਕਦੇ ਹੋ, ਤੁਸੀਂ ਪਲੱਸ ਟੂ ਕੀਤੀ ਹੈ, ਉਸ ਦੇ ਬਾਅਦ ਤੁਸੀਂ ਪੀਟੀਈ, ਆਈਲੈਟਸ, ਟੋਫਲ ਜੋ ਵੀ ਤੁਸੀਂ ਕਰ ਰਹੇ ਹੋ। ਇੱਕ ਸਾਡੇ ਨਾਲ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ। ਹੈਲੋ, ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ।
ਹਾਂਜੀ ਦੱਸੋ ਜੀ ਆਪ।
ਹੈਲੋ
ਹਾਂਜੀ ਹਾਂਜੀ
ਸਰ, ਮੈਂ ਪ੍ਰੋਫਾਈਲ ਡਿਸਕਸ ਕਰਨੀ ਸੀਗੀ।
ਹਾਂਜੀ ਹਾਂਜੀ ਤੁਸੀਂ ਮੈਮ ਨਾਲ ਗੱਲ ਕਰ ਸਕਦੇ ਹੋ ਆਪਣੀ। ਦੱਸੋ ਪ੍ਰੋਫਾਈਲ ਜੀ, ਸਵਾਲ ਕੀ ਹੈ ਤੁਹਾਡਾ?
ਸਰ, ਗੁਰਲੀਨ ਨਾਮ ਹੈ।
ਹੂੰ
ਹਾਂਜੀ ਗੁਰਲੀਨ, ਦੱਸੋ।
ਅਤੇ ਮੈਂ ਮੈਮ, ਮੈਂ ਨਾ ਦੋ ਹਜ਼ਾਰ ਬਾਈ ਦੇ ਵਿੱਚ ਪਲੱਸ ਟੂ ਕਰੀ ਸੀਗੀ ਅਤੇ ਮੇਰੇ ਓਵਰਆਲ ਫਿਫਟੀ ਥ੍ਰੀ ਸੀ, not less than forty eight.
ਓਕੇ,
Australia ਤੋਂ ਰਿਫਿਊਜ਼ਲ ਹੈ ਮੇਰੀ।
australia ਦੀ ਰਿਫਿਊਜ਼ਲ ਆਈ, ਕਦੋਂ ਆਈ ਹੈ ਤੁਹਾਡੀ?
ਰੀਸੈਂਟਲੀ ਆਈ ਹੈ ਮੈਮ।
ਓਕੇ, ਰੀਜ਼ਨ ਦੱਸ ਸਕਦੇ ਹੋ ਕੀ ਰਿਹਾ ਹੈ?
ਕਿ ਵਾਪਿਸ ਨਹੀਂ ਆਉਣਾ।
ਓਕੇ, ਸੋ ਬੇਸਿਕਲੀ ਗੁਰਲੀਨ, ਜੇ ਤੁਹਾਡਾ ਰਿਫਿਊਜ਼ਲ ਆਇਆ, so you are always welcome to reapply. ਤੁਸੀਂ ਜਿੰਨੀ ਮਰਜ਼ੀ ਵਾਰੀ ਰੀਅਪਲਾਈ ਕਰ ਸਕਦੇ ਹੋ। ਦੂਜੀ ਗੱਲ, ਜੇ ਆਪਾਂ ਤੁਹਾਡਾ ਦੁਬਾਰਾ visa ਲੈਣਾ, ਡੈਫੀਨਿਟਲੀ ਤੁਸੀਂ ਰੀਅਪਲਾਈ ਕਰ ਸਕਦੇ ਹੋ। ਤਾਂ ਪਹਿਲੀ ਗੱਲ ਤਾਂ ਆਪਾਂ ਤੁਹਾਡੇ ਰੀਜ਼ਨ ਨੂੰ ਓਵਰਕਮ ਕਰਨਾ ਹੈ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਰੀਜ਼ਨ ਹੈ ਤੁਹਾ ਤੁਸੀਂ ਦੁਬਾ ਵਾਪਸ ਨਹੀਂ ਆਉਂਗੇ, ਰਾਈਟ?
ਹੂੰ
ਤੇ ਇਹਦਾ ਮਤਲਬ ਕਿ ਤੁਸੀਂ ਆਪਣੇ ਇੰਡੀਆ ਦੇ ਵਿੱਚ ਸਟਰੋਂਗ ਟਾਈਜ਼ ਨਹੀਂ ਦਿਖਾਏ ਹੈ ਕਿ ਕੀ ਸੋਲਿਡ ਰੀਜ਼ਨ ਹੈ ਕਿ ਤੁਹਾਨੂੰ ਵਾਪਸ ਆਉਣਾ ਪੈਣਾ, ਰਾਈਟ? ਤੇ ਆਪਾਂ ਇੱਕ ਤਾਂ ਉਸ ਚੀਜ਼ ਨੂੰ ਓਵਰਕਮ ਕਰਨੀ ਹੈ, ਤੁਹਾਡਾ ਫਾਈਨੈਂਸ਼ੀਅਲ ਬੈਕਗਰਾਉਂਡ ਸਟਰੋਂਗ ਦਿਖਾ ਕੇ, ਤੁਹਾਡਾ ਜਿਹੜਾ ਬੈਕਅਪ ਹੈ, ਫੈਮਿਲੀ ਦਾ ਇਨਕਮ ਸੋਰਸ ਹੋ ਗਏ, ਉਹ ਸਾਰਾ ਸਟਰੋਂਗ ਦਿਖਾ ਕੇ ਡੈਫੀਨਿਟਲੀ ਅਸੀਂ ਤੁਹਾਡਾ ਜਿਹੜਾ visa ਹੈ ਉਹ ਲੈ ਸਕਦੇ ਹਾਂ।
ਮੈਮ, ਮੈਂ ਸੁਣਿਆ ਕਿ australia ਨੇ ਵੀਜ਼ੇ ਬੰਦ ਕਰਤੇ।
ਬਿਲਕੁਲ ਵੀ ਨਹੀਂ, ਇੱਦਾਂ ਦਾ ਕੋਈ ਅਪਡੇਟ ਨਹੀਂ ਹੈਗਾ। ਸਿਰਫ ਔਨਸ਼ੋਰ ਸਟੂਡੈਂਟਸ, ਜਿਹੜੇ ਔਨਸ਼ੋਰ ਐਪਲੀਕੈਂਟਸ ਨੇ, ਜਿਹੜੇ visa ਕਨਵਰਟ ਕਰਵਾਉਂਦੇ ਆ, ਉਹਨਾਂ ਲਈ ਰੂਲਸ ਚੇਂਜ ਹੋਏ ਆ। ਜਿਹੜੇ ਇੱਥੋਂ ਦੇ ਸਟੂਡੈਂਟ ਹੈ, ਉਹਨਾਂ ਲਈ ਕੋਈ ਰੂਲ ਚੇਂਜ ਨਹੀਂ ਹੋਇਆ। ਇਨਫੈਕਟ ਤੁਹਾਡੇ ਲਈ ਓਪਰਚੁਨਿਟੀ ਵੱਧ ਗਈ ਹੈ, ਕਿਉਂਕਿ ਜਿਹੜੀ ਸੀਟਸ ਕਾਲਜਿਸ ਔਨਸ਼ੋਰ ਸਟੂਡੈਂਟ ਨੂੰ ਦੇ ਰਹੇ ਸੀਗੇ, ਹੁਣ ਉਹ ਸੀਟਸ ਵੀ ਤੁਹਾਨੂੰ ਹੀ ਮਿਲਣਗੀ। ਇਸ ਤੋਂ ਤੁਹਾਡਾ ਜਿਹੜਾ ਰੇਸ਼ੋ ਵੱਧ ਚੁੱਕਿਆ ਹੈ ਤੇ ਇਹ ਤੁਹਾਡੇ ਲਈ ਪੋਜ਼ਿਟਿਵ ਬੈਨੀਫਿਟ ਹੈਗਾ। ਤੇ ਨਾਲੇ ਇਸ ਸਾਲ ਦਾ ਸਿਰਫ ਇੱਕੋ ਇਨਟੇਕ ਰਹਿ ਗਿਆ, that is November. So make sure ਜੇ ਤੁਸੀਂ ਰੀਅਪਲਾਈ ਕਰਨਾ ਹੈ, ਆਪਣੇ ਤੁਹਾਡੇ ਪੁਆਇੰਟਸ ਨੂੰ ਅਸੀਂ ਓਵਰਕਮ ਕਰਨਾ ਹੈ, ਤੇ ਤੁਸੀਂ ਆਉਣ ਵਾਲਾ ਜਿਹੜਾ ਨਵੰਬਰ ਇਨਟੇਕ ਹੈ ਉਹਦੇ ਵਿੱਚ ਅਪਲਾਈ ਕਰੋ।
ਮੈਮ, ਕਾਲਜ ਦੇ ਵਿੱਚ ਅਪਲਾਈ ਕਰ ਸਕਦੇ ਹਾਂ ਨਾ, ਕਿਉਂਕਿ ਮੇਰੀ ਕਾਲਜ 'ਚ ਰਿਫਿਊਜ਼ਲ ਹੈ।
ਬਿਲਕੁਲ ਅਡੀਏ, ਤੁਹਾਡੀ ਪ੍ਰੋਫਾਈਲ ਜੇ ਯੂਨੀਵਰਸਿਟੀ ਲਈ ਹੋਊਗੀ, ਅਸੀਂ ਯੂਨੀਵਰਸਿਟੀ ਦੇਵਾਂਗੇ। ਤੁਹਾਡੀ ਪ੍ਰੋਫਾਈਲ ਕਾਲਜ ਲਈ ਹੋਊਗੀ, ਕਾਲਜ ਦੇਵਾਂਗੇ, ਕਿਉਂਕਿ ਉਹ ਬਜਟ ਡਿਸਾਈਡ ਕਰੂਗਾ ਕਿ ਤੁਹਾਡਾ ਇਨਕਮ, ਤੁਹਾਡਾ ਫਾਈਨੈਂਸ਼ੀਅਲ ਕਿੰਨਾ ਹੈਗਾ, ਉਹਦੇ ਅਕੋਰਡਿੰਗ ਹੀ ਤੁਹਾਨੂੰ ਸੁਜੈਸਟ ਕਰੂੰਗੇ, ਤਾਂ ਕਿ ਇਹ ਨਾ ਹੋਵੇ ਜੇ ਤੁਹਾਡਾ ਕੱਲ੍ਹ visa ਆ ਜਾਏ, ਤੁਸੀਂ ਉੱਥੇ ਜਾ ਕੇ ਆਪਣੀ ਫੀਸਾਂ ਨਾ ਭਰ ਸਕੋ।
ਜੀ ਮੈਮ, ਆਫਿਸ ਕਿੱਥੇ ਤੁਹਾਡਾ?
ਇਹ ਸੈਕਟਰ ਨੌਂ ਡੀ ਚੰਡੀਗੜ੍ਹ ਦੇ ਵਿੱਚ ਹੈ। ਤੁਸੀਂ ਜੇ ਸ਼ੋਅ ਵੇਖ ਰਹੇ ਹੋ, ਸਕਰੀਨ ਤੇ ਤੁਹਾਨੂੰ ਪ੍ਰੋਪਰ ਐਡਰੈਸ ਵੀ ਆ ਰਿਹਾ ਹੋਣਾ। ਤੁਸੀਂ ਡੈਫੀਨੇਟਲੀ ਸਾਨੂੰ ਵਿਜ਼ਿਟ ਕਰ ਸਕਦੇ ਹੋ ਸਾਡੀ ਵਿਜ਼ਿਟਿੰਗ ਟਾਈਮਿੰਗਸ ਦੇ ਵਿੱਚ।
ਜੀ।
ਹੂੰ ਬਿਲਕੁਲ, ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਸੈਕਟਰ ਨੌ ਡੀ ਸਨ ਇਮੀਗ੍ਰੇਸ਼ਨ ਦਾ ਆਫਿਸ ਹੈ, ਉੱਥੇ ਪਹੁੰਚ ਕੇ ਚੰਡੀਗੜ੍ਹ ਦੇ ਵਿੱਚ ਜਾਣਕਾਰੀ ਹਾਸਲ ਕਰ ਸਕਦੇ ਹੋ। ਐਕਸਪਰਟ ਟੀਮ ਨੂੰ ਮਿਲ ਸਕਦੇ ਹੋ। ਕੀਰਤੀ ਜੈਨ ਜੀ, ਇਹਨਾਂ ਨੂੰ ਮਿਲਣਾ ਚਾਹੁੰਦੇ ਹੋ, ਅਪਾਇੰਟਮੈਂਟ ਲੈ ਕੇ ਇਹਨਾਂ ਨੂੰ ਵੀ ਮਿਲ ਸਕਦੇ ਹੋ। ਹੋਰ ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਣੀਆਂ, ਕਿਸ ਤਰ੍ਹਾਂ ਦੇ ਨਾਲ ਕਿਸ ਕੰਟਰੀ ਦੇ ਲਈ ਤੁਸੀਂ ਐਲੀਜੀਬਲ ਹੋ, ਕਿਸ ਜਿਵੇਂ australia ਖਾਸ ਤੌਰ ਤੇ ਜਾਣਾ, ਕੀ ਨਵੇਂ ਰੂਲ ਚੇਂਜ ਹੋਇਆ, ਅਸੀਂ ਆਲਰੇਡੀ ਗੱਲ ਕਰ ਚੁੱਕੇ ਹਾਂ। ਜਿਹੜੇ ਵੀ ਸਟੂਡੈਂਟ australia ਜਾਣਾ ਚਾਹੁੰਦੇ ਨੇ, ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਹੁਣ ਸ਼ੋਅ ਦੌਰਾਨ ਵੀ ਤੇ ਸ਼ੋਅ ਤੋਂ ਬਾਅਦ ਵੀ। ਮੈਮ, ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ ਯੂਕੇ ਦੀ, ਹੈ ਨਾ? ਯੂਕੇ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਯੂਕੇ ਲਈ ਹੀ ਜਾਣਾ ਚਾਹੁੰਦੇ ਆ। ਥੋੜ੍ਹੀ ਪ੍ਰੋਫਾਈਲ ਆਪਣੇ ਆਪ ਦੀ ਸਮਝਦੇ ਆ ਵੀ ਵੀਕ ਹੈ, ਤਾਂ ਉਹ ਸੈਕਿੰਡ ਆਪਸ਼ਨ ਕਿਉਂ ਮੰਨਦੇ ਆ ਯੂਕੇ ਨੂੰ ਸਭ ਤੋਂ ਵੱਡਾ ਪਹਿਲਾਂ ਤਾਂ?
ਸਰ, ਬੇਸਿਕਲੀ ਦੇਖੋ, ਜੇ ਆਪਾਂ ਯੂਕੇ ਦੀ ਗੱਲ ਕਰਦੇ, ਮੈਨੂੰ ਲੱਗਦਾ ਇੰਡੀਆ ਵਿੱਚ ਪਹਿਲੀ ਕੰਟਰੀ ਸੀਗੀ ਜਿਹਨੂੰ ਆਪਾਂ ਵਿਲਾਇਤ ਨਾਲ ਪ੍ਰਮੋਟ ਕਰਦੇ ਸੀਗੇ। ਸਭ ਸਭ ਤੋਂ ਜ਼ਿਆਦਾ ਸਟੂਡੈਂਟ ਜਿਹੜਾ ਆਪਣਾ ਹੈਗਾ ਉਹ ਯੂਕੇ ਜਾਂਦਾ ਸੀਗਾ। ਬਟ ਜੇ ਆਪਾਂ ਹੁਣ ਦੀ ਪ੍ਰਾਇਓਰਟਾਈਜ਼ ਦੀ ਗੱਲ ਕਰਦੇ, ਇਸ ਟਾਈਮ ਸਭ ਤੋਂ ਜ਼ਿਆਦਾ ਜਿਹੜੀ ਟਫ ਕੰਟਰੀ ਹੈ, ਜਿਹਦਾ visa ਲੈਣਾ ਸਭ ਤੋਂ ਔਖਾ ਹੈ, ਉਹ ਹੈਗੀ ਹੈ australia. ਅਤੇ ਬੱਚਾ ਉਸ ਤਰਫ ਹੀ ਭੱਜਦਾ ਕਿ ਇਹਦਾ visa ਨਹੀਂ ਮਿਲਦਾ ਤਾਂ ਇੱਥੇ ਜਾਣਾ, ਇਹਦੇ ਇੱਥੇ ਹੀ ਕੁਛ ਹੋਣਾ ਜਿਹੜਾ ਮੈਨੂੰ ਸੈਟਲ ਕਰ ਸਕਦਾ ਹੈ। ਬਟ ਉੱਥੇ ਹੀ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਯੂਕੇ ਇੱਕ ਇੱਦਾਂ ਦੀ ਕੰਟਰੀ ਜਿਹਦੇ ਵਿੱਚ ਵੀਕ ਤੋਂ ਵੀਕ ਪ੍ਰੋਫਾਈਲ ਦਾ visa ਵੀ ਤੁਸੀਂ ਐਕਸਪੈਕਟ ਕਰ ਸਕਦੇ ਹੋ। ਸ਼ਾਇਦ ਈਜ਼ੀ ਹੋਣ ਕਰਕੇ ਜਿਹੜਾ ਸਟੂਡੈਂਟ ਹੈ ਉਹ ਇਹਨੂੰ ਸੈਕਿੰਡ ਕੰਟਰੀ ਲੈ ਕੇ ਚੱਲਦਾ ਹੈ। ਬਟ ਮੈਂ ਇਹ ਵੀ ਮੰਨਦੀ ਹਾਂ, ਜੇ ਤੁਹਾਡੀ ਪ੍ਰੋਫਾਈਲ ਸਿਰਫ ਯੂਕੇ ਲਈ ਐਲੀਜੀਬਲ ਹੈ, ਤੁਸੀਂ ਉੱਥੇ ਹੀ ਅਪਲਾਈ ਕਰੋ। ਇਹ ਤੁਹਾਡੀ ਸਭ ਤੋਂ ਵੱਡੀ ਬੇਵਕੂਫੀ ਹੈ ਕਿ ਤੁਸੀਂ ਉਸ ਚੀਜ਼ ਪਿੱਛੇ ਭੱਜ ਰਹੇ ਹੋ ਜਿਹੜੀ ਤੁਹਾਡੇ ਹੱਥ ਵਿੱਚ ਨਹੀਂ ਆਉਣੀ ਹੈ, ਜਿਹਦੇ ਵਿੱਚ ਤੁਹਾਡੀ ਐਲੀਜੀਬਿਲਟੀ ਨਹੀਂ ਬਣਦੀ, ਕਿਉਂਕਿ ਉੱਥੇ ਤੁਸੀਂ ਆਪਣਾ ਟਾਈਮ ਅਤੇ ਪੈਸਾ ਦੋਨੋਂ ਖਰਾਬ ਕਰ ਰਹੇ ਹੋ। ਜੇ ਆਪਾਂ ਏਜੰਟਸ ਦੀ ਗੱਲ ਕਰਦੇ ਹਾਂ, ਮਾਰਕੀਟ 'ਚ ਬਹੁਤ ਏਜੰਟਸ ਨੇ ਜਿਹੜੀ ਤੁਹਾਡੀ ਫਾਈਲ ਫੜ ਲੈਂਦੇ ਆ, ਬਟ ਤੁਸੀਂ ਐਲੀਜੀਬਲ ਨਹੀਂ ਹੋ ਅਤੇ ਤੁਹਾਡਾ ਪੰਜ ਛੇ ਮਹੀਨੇ ਖਰਾਬ ਕਰਕੇ, ਤੁਹਾਡਾ ਪੈਸਾ ਖਰਾਬ ਕਰਕੇ ਤੁਸੀਂ ਐਟ the and ਉੱਥੇ ਹੀ ਜਾਂਦੇ ਹੋ ਜਿੱਥੇ ਤੁਹਾਡੀ ਐਲੀਜੀਬਿਲਟੀ ਹੈ। ਤਾਂ ਤੁਸੀਂ ਪ੍ਰਾਇਓਰਟਾਈਜ਼ ਬਿਲਕੁਲ ਵੀ ਨਾ ਕਰੋ ਕਿ ਇਹ ਕੰਟਰੀ ਮੇਰਾ ਮੇਰੀ ਪਹਿਲੀ ਆਪਸ਼ਨ ਹੈ, ਇਹ ਦੂਜੀ ਹੈ, ਤੀਜੀ ਹੈ। ਮੇਕ ਸ਼ੋਰ ਜਿੱਥੇ ਤੁਹਾਡੀ ਐਲੀਜੀਬਿਲਟੀ ਬਣਦੀ ਹੈ, ਪਹਿਲੀ ਵਾਰੀ 'ਚ ਉੱਥੇ ਹੀ ਅਪਲਾਈ ਕਰੋ, ਤਾਂ ਕਿ ਤੁਹਾਡਾ ਟਾਈਮ ਖਰਾਬ ਨਾ ਹੋਣ ਅਤੇ ਮਹੀਨੇ ਦੋ ਮਹੀਨੇ ਦੇ ਵਿੱਚ ਤੁਸੀਂ ਜਿਹੜਾ ਬਾਹਰ ਜਾਣ ਦਾ ਸੁਪਨਾ ਆਪਣਾ ਪੂਰਾ ਕਰ ਸਕੋ। ਕਿਉਂਕਿ ਯੂਕੇ ਦੇ ਵਿੱਚ ਮੇਰੇ ਕੋਲ ਸਟੂਡੈਂਟ ਚਾਲੀ ਪਰਸੈਂਟ ਨੰਬਰ ਨੇ ਤਾਂ ਵੀ ਆਪਸ਼ਨ ਹੈਗੀ ਹੈ, ਆਇਲਸ ਨਹੀਂ ਕੀਤੀ ਤਾਂ ਵੀ ਆਪਸ਼ਨ ਹੈਗੀ ਹੈ, ਪਲੱਸ ਟੂ ਕਰੇ ਹੋਏ ਨੂੰ ਬਹੁਤ ਟਾਈਮ ਹੋ ਗਿਆ ਤਾਂ ਵੀ ਆਪਸ਼ਨ ਹੈਗੀ ਹੈ, ਡਿਗਰੀ ਕੀਤੀ ਹੈ, ਦਸ ਬਾਰਾਂ ਸਾਲ ਹੋ ਚੁੱਕੇ ਹੈ ਜੋਬ ਕਰਦੇ ਹੋਏ, ਫਿਰ ਵੀ ਸਟੱਡੀ ਲਈ ਜਾਣਾ ਚਾਹੁੰਦੇ ਹੋ ਤਾਂ ਵੀ ਆਪਸ਼ਨ ਹੈਗੀ ਹੈ। ਸੋ ਹਰ ਤਰ੍ਹਾਂ ਦੀ ਆਪਸ਼ਨ ਮੇਰੇ ਕੋਲ ਯੂਕੇ ਦੇ ਵਿੱਚ ਹੈਗੀ ਹੈ ਅਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਯੂਕੇ ਦੇ ਵਿੱਚ ਵਿਦ ਸਪਾਊਸ, ਵਿਦ ਕਿਡ ਨਾਲ ਵੀ ਜਾ ਸਕਦੇ ਹੋ। ਇਹ ਸਿਰਫ ਆਉਣ ਵਾਲੇ ਇਨਟੇਕ ਲਈ ਆਪਸ਼ਨ ਹੈਗੀ, ਉਹ ਵੀ ਸਪਟੈਂਬਰ ਦੇ ਲਈ, ਅਤੇ ਆਖਰੀ ਮੌਕਾ ਹੈਗਾ। ਫੈਮਿਲੀ ਨਾਲ ਸੈਟਲ ਹੋਣ ਦਾ ਸੋਚ ਰਹੇ ਹੋ, ਸੋ ਯੂਕੇ ਵਿੱਚ ਜਾ ਸਕਦੇ ਹੋ, ਬਹੁਤ ਵਧੀਆ ਕੰਟਰੀ ਹੈ। ਕਰੰਸੀ ਦੀ ਗੱਲ ਕਰਦੇ ਹਾਂ, ਕਰੰਸੀ ਬਹੁਤ ਵਧੀਆ ਹੈ, ਇੱਕ ਸੌ ਦਸ ਰੁਪਏ ਚੱਲ ਰਹੀ ਹੈ ਆਪਾਂ ਜੇ ਇੰਡੀਅਨ ਕਰੰਸੀ ਦੇ ਵਿੱਚ ਗੱਲ ਕਰਦੇ ਹਾਂ ਰੇਟ ਦੀ।
ਸੋ ਪੈਸਾ ਵੀ ਵਧੀਆ ਕਮਾਉਂਗੇ, ਸੈਟਲ ਵੀ ਹੋ ਜਾਓਗੇ ਤੇ ਆਉਣ ਵਾਲੇ ਚਾਰ ਪੰਜ ਸਾਲ ਦੇ ਵਿੱਚ pr ਦਾ ਵੀ ਸੋਚ ਸਕਦੇ ਹੋ। ਸੋ ਇੰਨੇ ਸਾਰੇ ਆਪਸ਼ਨ ਜੇ ਤੁਹਾਨੂੰ ਇੱਕ ਕੰਟਰੀ ਦੇ ਰਹੀ ਹੈ, ਉਹ ਵੀ ਘੱਟ ਬਜਟ ਦੇ ਵਿੱਚ, ਤੇ ਇਹਦੇ ਵਿੱਚ ਤੁਹਾਡੀ ਸਿਕਿਉਰਿਟੀ ਨੂੰ ਸਮਝਦੇ ਹੋਏ ਅਸੀਂ ਤੁਹਾਡੇ ਤੋਂ ਪੇਮੈਂਟ ਵੀ ਸਾਰੀ visa ਤੋਂ ਬਾਅਦ ਲਵਾਂਗੇ। ਤੁਸੀਂ ਸਾਨੂੰ ਤਾਂ ਹੀ ਪੇ ਕਰਨੀ ਹੈ ਜਦੋਂ ਤੁਹਾਡੇ ਹੱਥ 'ਚ visa ਹੋਊਗਾ। ਇਸ ਤੋਂ ਵੱਧ ਆਪਸ਼ਨ ਮੈਨੂੰ ਨਹੀਂ ਲੱਗਦਾ ਤੁਹਾਨੂੰ ਮਿਲ ਸਕਦੀ ਹੈ ਤੇ ਇਹ ਤੁਹਾਡਾ ਟਾਈਮ ਵੀ ਸੇਵ ਕਰੂਗਾ, ਪੈਸਾ ਵੀ ਸੇਵ ਕਰੂਗਾ, ਸਿਕਿਉਰਿਟੀ ਵੀ ਪੂਰੀ ਦੇ ਰਿਹਾ ਹੈ ਤੇ ਆਉਣ ਵਾਲੇ ਸਿਰਫ ਦੋ ਮਹੀਨੇ ਰਹਿ ਗਏ ਇਨਟੇਕ ਨੂੰ, ਇਹਦੇ ਵਿੱਚ ਜਿਹੜਾ ਤੁਹਾਡਾ ਸੁਪਨਾ ਹੈ ਉਹ ਵੀ ਪੂਰਾ ਹੋ ਜਾਊਗਾ।
ਹੂੰ ਬਿਲਕੁਲ, ਯੂਕੇ ਦੇ ਲਈ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸ ਦਿੱਤਾ ਮੈਮ ਨੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਜਿਵੇਂ ਪੰਜਾਬੀਆਂ ਦੀ ਵਲਾਇਤ ਦੀ ਜੇ ਆਪਾਂ ਗੱਲ ਕਰੀਏ ਤਾਂ ਯੂਕੇ ਹੀ ਸੀਗਾ। ਯੂਕੇ ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਅੱਜ ਵੀ ਹੈਗੀਆਂ ਨੇ ਕੰਮ ਨੂੰ ਲੈ ਕੇ। ਜਿਹੜੀਆਂ ਪ੍ਰੋਬਲਮਸ ਨੇ, ਚਾਹੇ ਆਪਾਂ canada ਦੀ ਗੱਲ ਕਰੀਏ, ਯੂਕੇ ਦੀ ਗੱਲ ਕਰੀਏ, ਬਹੁਤ ਜ਼ਿਆਦਾ ਹੁਣ ਰੂਟੀਨ ਦੇ ਵਿੱਚ ਘੱਟ ਹੋ ਰਹੀਆਂ ਨੇ ਔਰ ਸਟੂਡੈਂਟ ਜਿਹੜੇ ਨੇ ਜਾ ਸਕਦੇ ਆ। ਯੂਕੇ ਸਟੱਡੀ visa ਦੇ ਲਈ ਵੀ ਤੁਸੀਂ ਇਸ ਨੰਬਰ ਤੇ ਪੁੱਛ ਸਕਦੇ ਹੋ। ਟੂਰਿਸਟ visa ਤੇ ਮੈਮ, ਚਲੋ ਇੱਕ ਸਵਾਲ ਟੂਰਿਸਟ visa ਤੇ ਵੀ ਗੱਲ ਕਰ ਲੈਂਦੇ ਆ।
ਜੀ
ਟੂਰਿਸਟ visa ਤੇ ਜੇ ਕੋਈ ਜਾਣਾ ਚਾਹੁੰਦਾ ਹੈ ਆਪਣਾ ਯੂਕੇ ਜਾਂ canada ਦੇ ਵਿੱਚ, ਹਨਾ, ਕਿਸ ਤਰ੍ਹਾਂ ਦੀ ਪ੍ਰੋਫਾਈਲ ਉਹਨਾਂ ਦੀ ਹੋਣੀ ਚਾਹੀਦੀ ਹੈ?
ਹੂੰ ਹੂੰ ਸਰ, ਬੇਸਿਕਲੀ ਜੇ ਟੂਰਿਸਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕੋਈ ਪ੍ਰੋਫਾਈਲ ਮੈਟਰ ਨਹੀਂ ਕਰਦੀ। ਇੱਕ ਜਸਟ ਕੱਲ੍ਹ ਦਾ ਪੈਦਾ ਹੋਇਆ ਬੱਚਾ ਵੀ ਜੇ ਉਹਦਾ ਪਾਸਪੋਰਟ ਹੈਗਾ ਤਾਂ ਉਸ ਤੋਂ ਲੈ ਕੇ ਕਿਸੇ ਵੀ ਏਜ ਦਾ ਪਰਸਨ ਪਹਿਲੀ ਗੱਲ ਤਾਂ ਟੂਰਿਸਟ ਲਈ ਅਪਲਾਈ ਕਰ ਸਕਦਾ ਹੈ। ਦੂਜੀ ਗੱਲ ਇਹ ਹੈਗੀ ਕਿ ਇਹਦੇ ਵਿੱਚ ਤੁਹਾਨੂੰ ਕੌਣ ਸਪਾਂਸਰ ਕਰ ਰਿਹਾ, ਕੋਈ ਸਪਾਂਸਰ ਕਰਨ ਵਾਲਾ ਹੈਗਾ ਨਹੀਂ ਹੈਗਾ, ਕੋਈ ਮੈਟਰ ਨਹੀਂ ਕਰਦਾ। ਤੁਸੀਂ ਖੁਦ ਕਮਾ ਰਹੇ ਹੋ, ਖੁਦ ਨੂੰ ਸਪਾਂਸਰ ਕਰ ਸਕਦੇ ਹੋ, ਤਾਂ ਵੀ ਤੁਸੀਂ ਬਾਹਰ ਜਾ ਸਕਦੇ ਹੋ। ਤੇ ਹੁਣ ਪਹਿਲਾਂ ਸ਼ਾਇਦ ਬਹੁਤ ਘੱਟ ਲੋਕ ਹੈ ਜਿਹਨਾਂ ਨੂੰ ਪਤਾ ਹੋਏਗਾ, ਆਪਾਂ canada ਇਸ ਲਈ ਅਪਲਾਈ ਕਰਦੇ ਸੀਗੇ ਕਿਉਂਕਿ canada ਸਾਨੂੰ ਮਲਟੀਪਲ visa ਦਿੰਦਾ ਸੀਗਾ ਜਿਹੜਾ ਦਸ ਸਾਲ ਤੱਕ ਵੈਲਿਡ ਹੁੰਦਾ ਸੀਗਾ, ਰਾਈਟ? ਇਸ ਕਰਕੇ ਅਸੀਂ ਪ੍ਰੈਫਰ ਕਰਦੇ ਸੀਗੇ। ਹੁਣ ਯੂਕੇ ਵੀ ਤੁਹਾਨੂੰ ਆਪਸ਼ਨ ਦਿੰਦਾ ਹੈ ਕਿ ਜੇ ਤੁਸੀਂ ਪੰਜ ਸਾਲ ਦਾ visa ਲੈਣਾ ਹੈ, ਦਸ ਸਾਲ ਦਾ visa ਲੈਣਾ ਤਾਂ ਅਪਲਾਈ ਕਰ ਸਕਦੇ ਹੋ। ਸੋ ਯੂਕੇ, canada, australia, ਕਿਸੇ ਵੀ ਕੰਟਰੀ ਦਾ ਜੇ ਤੁਸੀਂ ਟੂਰਿਸਟ ਅਪਲਾਈ ਕਰਨਾ ਚਾਹੁੰਦੇ ਹੋ ਤੇ ਮੇਰੇ ਕੋਲ ਤੁਸੀਂ ਮੈਨੂੰ ਸਿਰਫ ਔਰ ਸਿਰਫ ਪਾਸਪੋਰਟ ਹੈ ਜਿਹੜਾ ਦੇਣਾ ਹੈ, ਸਾਰੀ ਪੇਮੈਂਟ visa ਲੱਗਣ ਤੋਂ ਬਾਅਦ ਦੇਣੀ ਹੈ। ਤਾਂ ਸਭ ਤੋਂ ਈਜ਼ੀ ਵੇ ਹੈ ਬਾਹਰ ਜਾ ਕੇ ਆਪਣਾ ਸੈਟਲ ਹੋਣ ਦਾ ਜਾਂ ਘੁੰਮਣ ਦਾ ਤੁਹਾਡਾ ਪਲਾਨ ਹੈ, ਸਭ ਤੋਂ ਈਜ਼ੀ ਵੇ ਹੈ। ਨਾ ਹੀ ਕੋਈ ਡਾਕੂਮੈਂਟੇਸ਼ਨ, ਨਾ ਹੀ ਕੋਈ ਪਹਿਲਾਂ ਪੈਸੇ ਦੇਣੇ ਹੈ, ਆਪਣਾ visa ਲੈਣਾ ਹੈ, ਫਿਰ ਤੁਸੀਂ ਪੇ ਕਰਨਾ ਹੈ।
ਹੈਲੋ,
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਸਰ? ਕੀ ਪ੍ਰੋਫਾਈਲ ਹੈ ਤੁਹਾਡੀ ਤੇ ਕੀ ਸਵਾਲ ਹੈ?
सर, मैं अंकित बात कर रहा हूँ सर, हरियाणा से।
ਹਾਂਜੀ ਹਾਂਜੀ ਅੰਕਿਤ ਜੀ।
अ, सर, मेरा ना अभी ये आइल्स का रिजल्ट आया था, तो मैंने उसके बारे में जानकारी चाहिए थी।
हाँ जी, बताइए क्या जानकारी चाहिए आपको?
अ, मैम, मेरी ना प्लस टू हुई है अभी twenty twenty two four pass out है अभी रिसेंट।
ठीक है।
और मैम, मेरे ना अभी आइल्स में साढ़े पाँच बैंड आए हैं, not लेस देन मैम, एक मॉड्यूल में पाँच आए हैं मैम।
ठीक है। ठीक है, और कौन सी कंट्री का प्लान कर रहे हो आप?
तो मैम मैम मैंने कंट्री के लिए पूछना चाहता हूँ, एक्चुअली canada और यूके में करना नहीं चाहता, तो मैं और कौन से कंट्री अप्लाई कर सकता हूँ, because ਮਾੜਾ हाल ही चल रहा है।
प्लस टू में आप परसेंटेज बता सकते हैं आपकी कितनी है?
मैं मैम सेवेंटी टू परसेंट है नॉन मेडिकल से।
नॉन मेडिकल से, ठीक है। और canada यूके क्यों नहीं प्रेफर कर रहे हैं आप?
हाँ जी।
ਮੈਮ, ਐਕਚੁਅਲੀ canada 'ਚ ਕੰਮ ਵਗੈਰਾ ਨਹੀਂ ਹੈਗਾ ਤੇ ਇੰਨਾ ਬਜਟ ਵੀ ਨਹੀਂ ਹੈਗਾ ਤੇ ਯੂਕੇ ਮੈਂ ਜਾਣਾ ਨਹੀਂ, ਫਾਦਰ ਭੇਜਣਾ ਨਹੀਂ ਚਾਹੁੰਦੇ।
ਓਕੇ, ਦੇਖੋ, ਪਹਿਲੀ ਗੱਲ ਤਾਂ ਜੇ ਮੈਂ ਤੁਹਾਡੀ ਪ੍ਰੋਫਾਈਲ ਦੀ ਗੱਲ ਕਰਾਂ, ਤੁਹਾਡੀ ਪ੍ਰੋਫਾਈਲ ਯੂਕੇ ਲਈ ਬਿਲਕੁਲ ਸੁਟੇਬਲ ਹੈ।
ਹਾਂਜੀ
ਤੇ ਆਪਾਂ ਜੇ ਬਜਟ ਦੀ ਗੱਲ ਕਰਦੇ ਹਾਂ ਤੇ ਯੂਕੇ ਵਿੱਚ ਮੇਰੇ ਕੋਲ ਤਿੰਨ ਚਾਰ ਲੱਖ ਤੋਂ ਬਜਟ ਸ਼ੁਰੂ ਹੋ ਜਾਂਦਾ ਹੈ, ਤੇ ਮੈਂ ਇਸ ਤੋਂ ਘੱਟ 'ਚ ਦੇਖੋ ਕੋਈ ਕੰਟਰੀ ਨਹੀਂ ਮਿਲਣੀ।
ਹਾਂਜੀ ਹਾਂਜੀ
ਤੇ ਦੂਜੀ ਗੱਲ, ਅਸੀਂ ਜਦੋਂ ਵੀ ਬਾਹਰ ਜਾਣ ਦਾ ਪਲਾਨ ਕਰਦੇ ਹਾਂ, ਰਾਈਟ, ਤੇ ਆਪਾਂ ਇਹ ਲੱਭਦੇ ਹਾਂ ਕਿ ਕੱਲ੍ਹ ਸਾਡੀ ਸੈਟਲਮੈਂਟ ਹੋਏ, ਸਾਨੂੰ ਕੰਮ ਵੀ ਮਿਲੇ ਤੇ ਕੱਲ੍ਹ ਮੈਂ ਪੀ ਆਰ ਦਾ ਵੀ ਸੋਚ ਸਕਾਂ ਤੇ ਆਪਣੀ ਫੈਮਿਲੀ ਨੂੰ ਬੁਲਾ ਸਕਾਂ।
ਹਾਂਜੀ ਹਾਂਜੀ
ਤਾਂ ਮੈਨੂੰ ਇਹ ਲੱਗਦਾ ਤੁਹਾਡੇ ਲਈ ਸਭ ਤੋਂ ਸੁਟੇਬਲ ਜਿਹੜੀ ਕੰਟਰੀ ਹੈ ਇਸ ਟਾਈਮ, ਉਹ ਯੂਕੇ ਆ।
ਹਾਂਜੀ ਹਾਂਜੀ
ਇਹ ਤੁਹਾਡੇ ਸਾਰੇ ਜਿਹੜੀ ਹੋਪਸ ਹੈ ਵਰਕ ਨੂੰ ਲੈ ਕੇ, ਪੀ ਆਰ ਨੂੰ ਲੈ ਕੇ ਜਾਂ ਬਜਟ ਘੱਟ ਨੂੰ ਲੈ ਕੇ ਤੇ ਤੁਹਾਡੀ ਐਲੀਜੀਬਿਲਟੀ ਨੂੰ ਲੈ ਕੇ, ਇਹ ਸਾਰਾ ਕੁਝ ਪੂਰਾ ਕਰਦੀ ਹੈ।
ਓਕੇ ਮੈਮ, ਤੇ ਮੈਮ, ਯੂਕੇ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਹੈਗੀ ਮੈਮ?
ਹਾਂਜੀ। ਯੂਕੇ ਤੋਂ ਇਲਾਵਾ ਬਿਲਕੁਲ ਤੁਸੀਂ new zealand ਲਈ ਅਪਲਾਈ ਕਰ ਸਕਦੇ ਹੋ। ਤੁਸੀਂ ਯੂਰਪ ਦੇ ਸ਼ੈਨਗਨ ਦੇ ਵਿੱਚ ਸਾਡੇ ਕੋਲ ਛੱਬੀ ਕੰਟਰੀਆਂ ਆਉਂਦੀਆਂ, ਜਿਹਦੇ ਵਿੱਚ ਤੁਸੀਂ ਜਰਮਨੀ ਲਈ, ਤੁਸੀਂ ਫਰਾਂਸ ਲਈ, ਤੁਸੀਂ ਫਿਨਲੈਂਡ ਲਈ, ਇਹਨਾਂ ਕੰਟਰੀਜ਼।
ਜਰਮਨ ਹੋ ਜਾਊਗਾ ਮੈਮ?
ਬਿਲਕੁਲ ਹੋ ਜਾਊਗਾ।
ਮੈਮ, ਜਰਮਨ ਦੀ ਬਜਟ ਕਿਤਨਾ ਬਜਟ ਕਿਤਨਾ ਹੋਤਾ ਹੈ?
ਜਰਮਨ ਦੀ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਸਿਕਸ ਮੰਥ ਦੀ ਫੀਸ ਨਾਲ ਵੀ ਆਪਣਾ ਜਰਮਨੀ ਦਾ visa ਅਪਲਾਈ ਕਰ ਸਕਦੇ ਹੋ, ਵਨ ਈਅਰ ਦੀ ਫੀਸ ਨਾਲ ਵੀ ਕਰ ਸਕਦੇ ਹੋ। ਤੇ ਜੇ ਆਪਾਂ ਫੀਸ ਦੀ ਗੱਲ ਕਰਦੇ ਹਾਂ, ਅੱਠ ਟੂ ਦਸ ਲੱਖ ਹੈ ਜਿਹੜਾ ਆਪਣਾ ਸਾਲ ਦੀ ਫੀਸ ਦਾ ਐਕਸਪੈਂਸ ਆਉਂਦਾ ਹੈ, ਰਾਈਟ?
ਠੀਕ ਹੈ ਮੈਮ।
ਤੇ ਇਹਦੇ ਵਿੱਚ ਤੇ ਇਨਫੈਕਟ ਸਕਾਲਰ ਜਰਮਨੀ ਦੀ ਆਪਾਂ ਗੱਲ ਕਰੀਏ ਤਾਂ ਸਕਾਲਰਸ਼ਿਪ ਸਾਨੂੰ ਬਹੁਤ ਜ਼ਿਆਦਾ ਮਿਲਦੀ ਹੈ। ਜੇ ਤੁਹਾਡੀ ਫੀਸ ਜ਼ਿਆਦਾ ਵੀ ਹੋਏਗੀ ਤੇ ਓਨੀ ਕੁ ਤੁਹਾਨੂੰ ਸਕਾਲਰਸ਼ਿਪ ਵੀ ਮਿਲ ਜਾਂਦੀ ਹੈ ਤੇ ਤੁਹਾਡਾ ਬਜਟ ਜਿਹੜਾ ਉਹ ਘੱਟ ਹੋ ਜਾਊਗਾ। ਤੇ ਨਾਲੇ ਤੁਹਾਨੂੰ ਸ਼ੈਨਗਨ visa ਲੱਗਦਾ, ਡੀ visa ਮਿਲਦਾ ਹੈ ਸਟੂਡੈਂਟ ਨੂੰ, ਤੇ ਛੱਬੀ ਕੰਟਰੀ ਤੁਸੀਂ ਟਰੈਵਲ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਸ਼ੈਨਗਨ 'ਚ ਜੇ ਤੁਸੀਂ ਇੱਕ ਕੰਟਰੀ ਵਿੱਚ ਐਂਟਰ ਕਰ ਲੈਂਦੇ ਹੋ ਤੇ ਕੱਲ੍ਹ ਤੁਸੀਂ ਵਿਦ ਬਾਏ ਟ੍ਰੇਨ ਹੀ ਸਿਰਫ ਜਿਹੜੀ ਬਾਕੀ ਕੰਟਰੀ ਦੇ ਕੁਝ ਘੁੰਮ ਸਕਦੇ ਹੋ, ਤੇ ਇਹਦੇ ਨਾਲ ਤੁਹਾਡਾ ਜਿਹੜਾ ਪਾਸਪੋਰਟ ਪ੍ਰੋਫਾਈਲ ਹੈ ਉਹ ਵੀ ਵਧੀਆ ਹੋ ਜਾਂਦੀ ਹੈ, ਤੇ ਕੱਲ੍ਹ ਤੁਸੀਂ ਜੇ ਕਿਸੇ ਹੋਰ ਕੰਟਰੀ ਮੂਵ ਕਰਨਾ ਉਹ ਵੀ ਬੜੇ ਆਰਾਮ ਨਾਲ ਕਰ ਲੈਂਦੇ ਹੋ।
ਠੀਕ ਹੈ ਮੈਮ। ਮੈਮ, ਰਿਫਿਊਜ਼ਲ ਤਾਂ ਨਹੀਂ ਆਏਗਾ ਬੈਂਡ ਸਕੋਰ ਘੱਟ ਕਰਕੇ? ਕਿਉਂਕਿ ਥੋੜਾ ਫਾਦਰ ਫਿਰ ਬਾਹਰੋਂ ਮੰਨਣਗੇ।
ਦੇਖੋ
ਹੂੰ ਬਿਲਕੁਲ, ਜੇ ਤੁਸੀਂ ਬਹੁਤ ਲੰਬੀ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸ਼ੋਅ ਤੋਂ ਬਾਅਦ ਕਾਲ ਕਰ ਸਕਦੇ ਹੋ, ਬਹੁਤ ਹੀ ਸੀਮਤ।
ਦੇਖ
ਹੈਲੋ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਬਾਹਰ ਦੇ ਬਾਰੇ ਪੁੱਛਣਾ ਸੀਗਾ, ਯੂਕੇ ਬਾਰੇ।
ਹਾਂਜੀ, ਤੁਸੀਂ ਮੈਮ ਨਾਲ ਗੱਲ ਕਰ ਸਕਦੇ ਹੋ।
ਹਾਂਜੀ ਸਰ, ਬਤਾਈਏ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੇਰਾ ਨਾਮ ਜਤਿੰਦਰ ਹੈ, ਮੈਂ ਆਇਲਸ ਨਹੀਂ ਕੀਤੀ ਹੋਈ, without ielts ਜਾਣਾ ਚਾਹੁੰਦਾ ਯੂਕੇ ਦਾ। ਦੋ ਹਜ਼ਾਰ ਉੱਨੀ ਵਿੱਚ ਮੈਂ ਕੀਤੀ ਹੋਈ ਹੈ ਬੀਕੌਮ, ਗ੍ਰੈਜੂਏਸ਼ਨ ਕੀਤੀ ਹੋਈ ਹੈ।
ਠੀਕ ਹੈ ਜੀ। ਓਕੇ, ਠੀਕ ਹੈ। ਸਰ, ਜੇ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ without ਬਿਲਕੁਲ ਪੋਸੀਬਲ ਹੈਗਾ। ਮੇਰੇ ਕੋਲ ਇਸ ਟਾਈਮ ਸੈਪਟੈਂਬਰ ਇਨਟੇਕ ਹੈ ਜਿਹੜਾ ਚੱਲ ਰਿਹਾ ਹੈ। ਸੋ ਬਹੁਤ ਸਾਰੀ ਯੂਨੀਵਰਸਿਟੀਜ਼ ਲਈ ਤੁਸੀਂ ਐਲੀਜੀਬਲ ਹੋ, ਟੀਅਰ ਫੋਰ ਕੈਟਾਗਰੀ ਵਿੱਚ ਅਪਲਾਈ ਕਰੋਗੇ ਤੇ ਜੇ ਸਾਰੇ ਪੈਸੇ ਤੁਸੀਂ visa ਤੋਂ ਬਾਅਦ ਵੀ ਦੇਣਾ ਚਾਹੁੰਦੇ ਹੋ ਤਾਂ ਬਿਲਕੁਲ ਅਸੀਂ ਤੁਹਾਡਾ visa ਲਵਾ ਕੇ ਦਵਾਂਗੇ, ਤਾਂ ਤੁਸੀਂ ਪੇ ਕਰਨਾ ਹੈ। ਮੇਰੇ ਕੋਲ ਸੈਪਟੈਂਬਰ ਇਨਟੇਕ ਹੈ, ਸੀਟਸ ਆਟੋਮੈਟਿਕਲੀ ਬਹੁਤ ਘੱਟ ਹੈ, ਤੁਸੀਂ ਅਪਲਾਈ ਕਰੋ, ਆਪਣਾ visa ਲਓ।
ਹੂੰ ਬਿਲਕੁਲ, ਜਿਹੜੇ ਵੀ ਦਰਸ਼ਕ ਨੇ ਸਾਡਾ ਸ਼ੋਅ ਦੇਖ ਰਹੇ ਆ, ਬਹੁਤ ਸਾਰੀਆਂ ਕਾਲ ਸਾਡੇ ਕੋਲ ਮਿਸ ਹੁੰਦੀਆਂ ਨੇ, ਤਾਂ ਤੁਹਾਨੂੰ ਬੈਕ ਕਾਲ ਆਊਗੀ, ਤੁਸੀਂ ਮਾਰਨਿੰਗ ਵੀ ਕਾਲ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਵਿਦੇਸ਼ ਜਾਣ ਦਾ ਸੁਪਨਾ ਆਪਣਾ ਪੂਰਾ ਕਰ ਸਕਦੇ ਹੋ। ਆਪਾਂ ਯੂਕੇ ਦੀ ਗੱਲ ਕੀਤੀ ਹੈ, ਨਾਲ ਦੇ ਨਾਲ ਟੂਰਿਸਟ visa ਦੀ ਗੱਲ ਕੀਤੀ ਹੈ। ਟੂਰਿਸਟ ਵੀਜ਼ੇ ਲਈ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਤਾਂ ਵੀ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਔਰ ਬਹੁਤ ਸਾਰੇ ਹੋਰ ਵੀ ਤੁਹਾਨੂੰ ਆਪਸ਼ਨਸ ਮਿਲਣੀਆਂ australia ਦੀਆਂ, canada ਦੀਆਂ, ਯੂਕੇ, ਜਰਮਨੀ ਦੀ ਹੁਣੇ ਮੈਮ ਨੇ ਗੱਲ ਕੀਤੀ ਸੀ। ਮੈਮ, ਜਰਮਨੀ ਦਾ ਐਕਚੁਅਲ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਸਟੂਡੈਂਟ ਨੇ ਜਿਹੜੇ ਜਰਮਨੀ ਦੇ ਲਈ ਅਪਲਾਈ ਕਰ ਸਕਦੇ ਆ?
ਸਰ, ਜੇ ਆਪਾਂ ਜਰਮਨੀ ਦੀ ਗੱਲ ਕਰਦੇ ਹਾਂ, ਅਗੇਨ ਜਰਮਨੀ ਵਿੱਚ ਵੀ ਤੁਸੀਂ without IELTS ਸਾਢੇ ਪੰਜ ਬੈਂਡ ਹੈ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਕਿਉਂਕਿ ਜਰਮਨੀ ਸਭ ਤੋਂ ਰਿਨੋਨ ਕੰਟਰੀ ਮੰਨੀ ਜਾਂਦੀ ਹੈ ਸ਼ੈਨਗਨ ਦੇ ਵਿੱਚ ਅਤੇ ਸਕਾਲਰਸ਼ਿਪ ਬਹੁਤ ਜ਼ਿਆਦਾ ਦਿੰਦਾ। ਇਨਫੈਕਟ ਜੇ ਕੋਈ ਬੱਚਾ ਸਕਾਲਰ ਹੈਗਾ, ਨਾਈਨਟੀ ਪਰਸੈਂਟ ਅਬਵ ਮਾਰਕਸ ਹੈਗੇ ਹੈ, ਅਤੇ ਉਹਨੂੰ ਫ੍ਰੀ ਐਡੂਕੇਸ਼ਨ ਤੱਕ ਵੀ ਮਿਲਦੀ ਹੈ। ਬਟ ਉਹ ਡਿਪੈਂਡ ਕਰਦਾ ਪ੍ਰੋਫਾਈਲ ਟੂ ਪ੍ਰੋਫਾਈਲ। ਅਤੇ ਇੱਥੇ ਤੁਹਾਡਾ ਸਭ ਤੋਂ ਜ਼ਿਆਦਾ ਬੈਨੀਫਿਟ ਇਹ ਆ ਕਿ ਜਿਹੜਾ ਸਟੂਡੈਂਟ ਅੱਜ ਦੇ ਟਾਈਮ 'ਚ ਬਾਹਰ ਜਾਣ ਦਾ ਸੋਚਦਾ ਉਹ ਸਿਰਫ ਸਟੱਡੀ ਨਹੀਂ ਵੇਖਦਾ, ਉਹ ਇਹ ਵੀ ਦੇਖਦਾ ਕਿ ਮੈਨੂੰ ਕੰਮ ਵਧੀਆ ਮਿਲੇ, ਕੱਲ੍ਹ ਮੈਂ pr ਵੀ ਹੋਵਾਂ। ਤਾਂ ਸ਼ੈਨਗਨ ਬਹੁਤ ਹੀ ਵਧੀਆ ਕੰਟਰੀ ਹੈ, ਕਿਉਂਕਿ ਇੱਕ ਤਾਂ ਤੁਹਾਨੂੰ ਛੱਬੀ ਕੰਟਰੀ ਦਾ ਐਕਸੈਸ ਮਿਲਦਾ ਹੈ, ਤੁਹਾਡਾ ਡੀ ਟਾਈਪ visa ਲੱਗਦਾ ਹੈ, ਤੁਹਾਡੇ ਵਰਕ ਰਾਈਟਸ ਤੁਹਾਨੂੰ ਮਿਲਦੇ ਹੈ, ਕੱਲ੍ਹ ਤੁਸੀਂ pr ਵੀ ਹੋ ਸਕਦੇ ਹੋ ਅਤੇ ਆਪਣੀ ਫੈਮਿਲੀ ਨੂੰ ਜੇ ਲਾਉਣਾ ਚਾਹੁੰਦੇ ਹੋ ਉਹ ਵੀ ਕਰ ਸਕਦੇ ਹੋ। ਅਤੇ ਸਕਾਲਰਸ਼ਿਪ ਬਹੁਤ ਹੀ ਵਧੀਆ ਮਿਲਦੀ ਹੈ, up to ninety percent scholarship Germany avail ਕਰਦਾ ਤੁਹਾਨੂੰ। ਸੋ ਆਪਾਂ ਪ੍ਰੋਫਾਈਲ ਦੀ ਗੱਲ ਕਰਦੇ ਹਾਂ, ਸਪੈਸ਼ਲਾਈਜੇਸ਼ਨ ਦੀ ਗੱਲ ਕਰਦੇ ਹਾਂ, ਤੁਸੀਂ ਹੈਲਥ ਡਿਪਾਰਟਮੈਂਟ 'ਚ ਜਾਣਾ ਚਾਹੁੰਦੇ ਹੋ, I T ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ ਬਹੁਤ ਜ਼ਿਆਦਾ ਸਕੋਪ ਹੈ। ਅਤੇ ਤੁਸੀਂ ਜੇ ਬਾਹਰ ਜਾਣਾ ਚਾਹੁੰਦੇ ਹੋ ਕਿ ਅਸੀਂ ਯੂਕੇ, canada ਤੋਂ ਕਿਤੇ ਬਾਹਰ ਨਿਕਲੀਏ, ਸੋ ਮੈਨੂੰ ਲੱਗਦਾ ਜਰਮਨੀ ਜਾਂ ਸ਼ੈਨਗਨ ਦੀ ਤੁਸੀਂ ਕੋਈ ਵੀ ਕੰਟਰੀ ਵੇਖਦੇ ਹੋ, ਉਹਦੇ ਵਿੱਚ ਜੇ ਅਪਲਾਈ ਕਰਦੇ ਹੋ ਤਾਂ ਸਕੋਪ ਬਹੁਤ ਜ਼ਿਆਦਾ ਹੈ। ਅਤੇ ਇਸ ਟਾਈਮ ਇਨਟੇਕ ਵੀ ਸੈਪਟੈਂਬਰ ਚੱਲ ਰਿਹਾ ਹੈ। ਸਾਲ ਦੇ ਵਿੱਚ ਯੂਰਪ ਦੇ ਸਿਰਫ ਦੋ ਇਨਟੇਕ ਹੁੰਦੇ ਹੈ, ਉਹਨਾਂ ਵਿੱਚੋਂ ਇੱਕ ਜਿਹੜਾ ਹੈ ਹੁਣੇ ਚੱਲ ਰਿਹਾ ਸੈਪਟੈਂਬਰ ਇਨਟੇਕ। ਅਤੇ ਯੂਰਪ ਇਕਲੌਤੀ ਕੰਟਰੀ ਜਿਹਦੇ ਵਿੱਚ ਜਿਹੜੀ ਸੀਟਸ ਹੈ ਉਹ ਬਹੁਤ ਪਹਿਲਾਂ ਹੀ ਫਿਲ ਹੋ ਜਾਂਦੀ ਹੈ। ਅਤੇ ਇਹਦੇ ਵਿੱਚ ਤੁਹਾਨੂੰ ਵਾਈਸਲੀ ਆਪਣੀ ਐਪਲੀਕੇਸ਼ਨ ਅਪਲਾਈ ਕਰਨੀ ਪੈਣੀ। ਇਹ ਕੰਪਲਸਰੀ ਨਹੀਂ ਹੈਗਾ ਜੇ ਤੁਸੀਂ ਅਪਲਾਈ ਕੀਤਾ ਹੈਗਾ ਤੁਹਾਨੂੰ ਸੀਟਸ ਇੰਸਟੈਂਟਲੀ ਅਵੇਲ ਹੋਊਗੀ ਹੋਊਗੀ। ਸੋ ਮੇਕ ਸ਼ੋਰ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਟਾਈਮਲੀ ਅਪਲਾਈ ਕਰੋ। ਅਤੇ ਸਰ, ਇੱਥੇ ਮੈਂ ਇੱਕ ਗੱਲ ਡਿਸਕਸ ਕਰਨਾ ਚਾਹਾਂਗੀ ਕਿ ਇੱਕ ਬੱਚੇ ਦੀ ਹੁਣੇ ਕਾਲ ਆਈ ਸੀਗੀ ਕਿ ਜੇ ਮੈਂ ਜਰਮਨੀ ਅਪਲਾਈ ਕਰਦਾ, ਮੇਰਾ visa ਰਿਜੈਕਟ ਤਾਂ ਨਹੀਂ ਹੋ ਜਾਊਗਾ? ਅਤੇ ਇਹਨੂੰ ਮੈਂ ਐਲੈਬੋਰੇਟ ਕਰਨਾ ਚਾਹਾਂਗੀ ਕਿ ਪਹਿਲੀ ਗੱਲ ਤਾਂ ਜੇ ਤੁਸੀਂ ਐਲੀਜੀਬਲ ਹੋ ਤਾਂ ਤੁਸੀਂ ਉਸ ਕੰਟਰੀ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਨੂੰ ਕਾਲਜ ਜਿਹੜਾ ਉਹ ਸੀਟ ਦੇ ਰਿਹਾ। ਰਿਫਿਊਜ਼ਲ ਦਾ ਰੀਜ਼ਨ ਸਿਰਫ ਆਹੀ ਚੀਜ਼ਾਂ ਨਹੀਂ ਹੁੰਦੀ ਜਿਹੜੀ ਤੁਹਾਡੀ ਐਲੀਜੀਬਿਲਟੀ ਡਿਸਾਈਡ ਕਰਦੀ ਹੈ, ਬਹੁਤ ਸਾਰੇ ਫੈਕਟਰਸ ਹੁੰਦੇ ਹੈ। ਤੁਸੀਂ ਆਪਣੀ ਪ੍ਰੋਫਾਈਲ ਜਿਹੜੀ ਹੈ ਉਹ ਅਪਲਾਈ ਕੀਤੀ ਹੈ, ਬਟ ਕੱਲ੍ਹ ਕੋਈ ਤੁਸੀਂ ਆਪਣੇ ਵੱਲੋਂ ਕੋਈ ਫਰੋਡਲੈਂਟ ਡਾਕੂਮੈਂਟ ਪ੍ਰੈਜ਼ੈਂਟ ਕੀਤਾ ਹੈ, ਸੋ ਡੈਫੀਨੇਟਲੀ ਉਹ ਇਕਲੌਤਾ ਇੱਕ ਕੇਸ ਹੈ ਜਿਹਦੇ ਵਿੱਚ ਤੁਹਾਡੇ ਰਿਫਿਊਜ਼ਲ ਦੇ ਚਾਂਸਸ ਬਣਦੇ ਹੈ। ਬਟ ਜੇ ਤੁਸੀਂ ਆਪਣੀ ਫਾਈਲ ਨੂੰ ਬਹੁਤ ਵਧੀਆ ਪ੍ਰੈਜ਼ੈਂਟ ਕੀਤਾ ਹੈ, ਤੁਸੀਂ ਆਪਣੀ ਫੀਸ ਪੇ ਕੀਤੀ ਹੈ, ਤੁਸੀਂ ਆਪਣੇ ਜਿਹੜੇ ਫਾਈਨੈਂਸ਼ੀਅਲ ਬੈਕਗਰਾਊਂਡ ਉਹ ਸਟਰੋਂਗ ਦਿਖਾਇਆ, ਤੇ ਕੋਈ ਵੀ ਚਾਂਸਸ ਨਹੀਂ ਬਣਦੇ ਕਿ ਤੁਹਾਡਾ visa ਰਿਜੈਕਟ ਹੋਊਗਾ। ਸੋ ਮੇਕ ਸ਼ੋਰ ਜੇ ਤੁਸੀਂ ਅਪਲਾਈ ਕਰ ਰਹੇ ਹੋ ਤੇ ਤੁਸੀਂ ਡਾਕੂਮੈਂਟ ਬਿਲਕੁਲ ਜੈਨੂਇਨ ਰਿਪਰੈਜ਼ੈਂਟ ਕਰੋ, ਔਰ ਜੇ ਤੁਹਾਡੀ ਐਲੀਜੀਬਿਲਟੀ ਹੈਗੀ ਹੈ ਤੇ ਤੁਹਾਡੇ visa ਆਉਣ 'ਚ ਕੋਈ ਵੀ ਪ੍ਰੋਬਲਮ ਨਹੀਂ ਰਹੂਗੀ।
ਹੂੰ ਬਿਲਕੁਲ, ਜੇਕਰ ਤੁਹਾਡੀ ਐਲੀਜੀਬਿਲਟੀ ਬਣਦੀ ਹੈ, ਹਰੇਕ ਕੰਟਰੀ ਨੇ ਜਿਹੜੀਆਂ visa ਆਫੀਸਰ ਨੇ ਤਾਂ ਉਹਨਾਂ ਦਾ ਨਾਂ ਹੁੰਦਾ visa ਆਫੀਸਰ, ਤੁਹਾਨੂੰ visa ਦੇਣ ਦੀ ਹੀ ਗੱਲ ਕਰਦੇ ਆ। ਔਰ ਜੇਕਰ ਤੁਸੀਂ ਜੈਨੂਅਨ ਪ੍ਰੋਫਾਈਲ ਵਾਲੇ ਸਟੂਡੈਂਟ ਹੋ, ਤੁਹਾਡੇ ਕੋਲ ਫੰਡਸ ਰੈਡੀ ਹੈਗੇ ਆ, ਤਾਂ ਹਰ ਚੀਜ਼ ਤੁਸੀਂ ਵਧੀਆ ਕੰਟਰੀ ਦੇ ਵਿੱਚ ਪੜ੍ਹਾਈ ਕਰ ਸਕਦੇ ਹੋ। ਚੰਗੇ ਤੁਹਾਡੇ ਬੈਂਡ ਸਕੋਰ ਹੈ, ਪਲੱਸ ਟੂ ਦੇ ਵਿੱਚ ਵਧੀਆ ਨੰਬਰ ਲਏ ਹੋਏ ਹੈ, ਮੈਮ, ਨਾਲ ਦੀ ਨਾਲ canada ਦੀ ਜੇ ਆਪਾਂ ਗੱਲ ਕਰਦੇ ਹਾਂ, ਅਟੈਸਟੇਸ਼ਨ ਲੈਟਰ ਨੂੰ ਲੈ ਕੇ ਕਿੰਨੇ ਕੁ ਟਾਈਮ ਦੇ ਵਿੱਚ, ਕਿੰਨੇ ਦਿਨਾਂ ਦੇ ਵਿੱਚ ਸਟੂਡੈਂਟ ਨੂੰ ਅਵੇਲ ਕਰਾ ਰਹੇ ਹੋ ਤੁਸੀਂ?
ਜੀ। ਸਰ, ਅਟੈਸਟੇਸ਼ਨ ਲੈਟਰ ਹਫਤੇ ਤੋਂ ਲੈ ਕੇ ਹਾਰਡਲੀ ਥਰਟੀ ਡੇਜ਼ ਦੇ ਵਿੱਚ ਵਿੱਚ ਜਿਹੜਾ ਰਿਲੀਜ਼ ਹੋ ਰਿਹਾ, ਬਟ ਅਟੈਸਟੇਸ਼ਨ ਲੈਟਰ ਦਾ ਇਹ ਪ੍ਰੋਵਿੰਸ ਹੀ ਡਿਸਾਈਡ ਕਰੂਗੀ ਕਿ ਕਿਸੇ ਸਟੂਡੈਂਟ ਨੂੰ ਪ੍ਰੋਵਾਈਡ ਕਰਨਾ, ਨਹੀਂ ਕਰਨਾ। ਸੋ ਮੇਕ ਸ਼ੋਰ ਜਦੋਂ ਵੀ ਆਪਾਂ ਅਪਲਾਈ ਕਰ ਰਹੇ ਹਾਂ ਤੇ ਜਿਵੇਂ ਆਪਾਂ ਆਪਣੇ ਸਟੂਡੈਂਟ ਦਾ ਖੁਦ ਹੀ ਅਪਲਾਈ ਕਰਦੇ ਹਾਂ ਤਾਂ ਕਿ ਕੋਈ ਮਿਸਟੇਕ ਨਾ ਰਹਿਣ ਤੇ ਬੱਚੇ ਵੱਲੋਂ ਕੋਈ ਗਲਤੀ ਨਾ ਹੋਣ, ਤੇ ਉਹਦੇ ਵਿੱਚ ਕੀ ਰਹਿੰਦਾ ਕਿ ਤੁਹਾਡਾ ਹਫਤੇ ਦੇ ਵਿੱਚ ਵਿੱਚ ਵੀ ਜਿਹੜਾ ਪੈਲ ਹੈ, ਆਪਣਾ ਪ੍ਰੋਵੀਜ਼ਨਲ ਅਟੈਸਟੇਸ਼ਨ ਲੈਟਰ, ਉਹ ਰਿਲੀਜ਼ ਹੋ ਜਾਂਦਾ ਹੈ ਤੇ ਉਹ ਸਿਰਫ ਔਰ ਸਿਰਫ ਦੋ ਇਨਟੇਕ ਲਈ ਵੈਲਿਡ ਹੈ। ਸੋ ਮੇਕ ਸ਼ੋਰ ਜਦੋਂ ਵੀ ਕਿਸੇ ਦਾ ਅਟੈਸਟੇਸ਼ਨ ਲੈਟਰ ਆ ਗਿਆ ਤਾਂ ਮੇਕ ਸ਼ੋਰ ਤੁਸੀਂ ਜਿਹੜਾ ਇਨਟੇਕ ਮਿਲਿਆ ਉਹਦੇ ਵਿੱਚ ਹੀ ਆਪਣੀ ਫਾਈਲ ਅਪਲਾਈ ਕਰੋ, ਨਹੀਂ ਤਾਂ ਤੁਹਾਨੂੰ ਦੁਬਾਰਾ ਤੋਂ ਉਹ ਪ੍ਰੋਸੈਸ ਸ਼ੁਰੂ ਕਰਨਾ ਪੈਣਾ ਤੇ ਪ੍ਰੋਵਿੰਸ ਡਿਸਾਈਡ ਕਰੂਗੀ ਕਿ ਤੁਹਾਨੂੰ ਉਹ ਦੁਬਾਰਾ ਦੇਣਾ ਹੈ ਕਿ ਨਹੀਂ ਦੇਣਾ, ਕਿਉਂਕਿ ਪ੍ਰੋਵਿੰਸ ਨੂੰ ਇੱਕ ਟਾਰਗੇਟ ਅਲੋਟ ਹੈ ਕਿ ਉਹਨਾਂ ਨੇ ਕਿੰਨੇ ਵੀਜ਼ੇ ਜਿਹੜੇ ਹੈ ਸਟੂਡੈਂਟ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ ਅਲੋਟ ਕਰਨੇ ਹੈ। ਸੋ ਜਿੰਨੀ ਛੇਤੀ ਤੁਸੀਂ ਅਪਲਾਈ ਕਰੋਗੇ, ਉਨੀ ਛੇਤੀ ਜਿਹੜੇ ਤੁਹਾਡਾ ਗ੍ਰਾਂਟ ਹੋਣਾ ਅਟੈਸਟੇਸ਼ਨ ਲੈਟਰ ਉਹ ਹੋਊਗਾ, ਸੋ that ਤੁਹਾਡੀ ਅੱਗੇ visa ਐਪਲੀਕੇਸ਼ਨ 'ਚ ਉਹਦਾ ਕੋਈ ਇੰਪੈਕਟ ਨਾ ਪਵੇ।
ਬਿਲਕੁਲ, ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰੋ। ਆਪ ਅਵੇਅਰ ਹੋਵੋ, ਅਵੇਅਰ ਹੋ ਕੇ ਕੰਸਲਟੈਂਟ ਚੂਜ਼ ਕਰੋ ਔਰ ਉਸ ਤੋਂ ਬਾਅਦ ਆਪਣਾ ਸਟੱਡੀ visa ਅਪਲਾਈ ਕਰੋ। ਬਹੁਤ ਸਾਰੇ ਜਿਹੜੀਆਂ ਕੰਟਰੀਆਂ ਨੇ ਤੁਹਾਨੂੰ ਸਟੱਡੀ visa ਦਿੰਦੀਆਂ, ਸਟੱਡੀ visa ਦੇ ਲਈ ਜਾਓ, ਯਾਨੀ ਕਿ ਪੜ੍ਹਨ ਦੇ ਲਈ ਜਾਓ, ਉੱਥੇ ਜਾ ਕੇ ਪੜ੍ਹਾਈ ਨੂੰ ਪ੍ਰੈਫਰੈਂਸ ਦਿਓ। ਉਸ ਤੋਂ ਬਾਅਦ ਤੁਹਾਨੂੰ ਢੇਰ ਸਾਰੀਆਂ ਆਪਸ਼ਨਸ ਮਿਲ ਜਾਣੀਆਂ, ਚਾਹੇ ਆਫਟਰ ਸਟੱਡੀ work permit ਦੀ ਗੱਲ ਕਰੀਏ, pr ਦੀ ਗੱਲ ਕਰੀਏ, ਤੇ ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਲਈ ਅਵੇਲੇਬਲ ਹੋਣੀਆਂ ਨੇ। ਪਰ ਉਹ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਕੰਟਰੀ ਦੇ ਵਿੱਚ ਜਾ ਰਹੇ ਹੋ, ਜਿਹੜੀ ਜਿਹੜੇ ਵੀਜ਼ੇ ਤੇ ਜਾ ਰਹੇ ਹੋ, ਸਟੱਡੀ ਤੇ ਜਾ ਰਹੇ ਹੋ, ਤਾਂ ਸਟੱਡੀ ਲਈ ਹੀ ਤੁਸੀਂ ਆਪਣਾ ਇੱਕ ਲਾਈਨ ਬਣਾਓ ਜਾਂ ਆਪਣਾ ਇੱਕ ਮਨ ਬਣਾਓ ਕਿ ਮੈਂ ਸਟੱਡੀ ਕੰਪਲੀਟ ਤੋਂ ਬਾਅਦ ਹੀ ਕਿਸੇ ਹੋਰ ਰਾਹ ਦੇ ਉੱਤੇ ਪੈਣਾ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।